ਹਾਂਜੀ ਪਿਆਰੇ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਦੇ ਹਾਂ ਜੀ ਵਾਤਾਵਰਨ ਦੀ, ਕਿਉਂਕਿ ਵਾਤਾਵਰਨ ਬਿਲਕੁਲ ਦੂਸ਼ਿਤ ਹੋ ਚੁੱਕਿਆ ਹੈ। ਆਪਾਂ ਇੱਕ ਬਾਗ ਬਗੀਚੇ ਦੇ ਵਿੱਚ ਪਹੁੰਚੇ ਹਾਂ, ਸਾਡੇ ਵੀਰ ਜਗਦੇਵ ਸਿੰਘ ਜੀ ਗ੍ਰੰਥੀ ਸਾਹਿਬ, ਜਿਨ੍ਹਾਂ ਨੇ ਇੱਕ ਛੋਟਾ ਜਿਹਾ ਬਾਗ ਬਗੀਚਾ ਲਾਇਆ ਹੋਇਆ ਤੇ ਵਾਤਾਵਰਨ ਆਪਣਾ ਬਿਲਕੁਲ ਦੂਸ਼ਿਤ ਹੋ ਚੁੱਕਿਆ ਹੈਗਾ, ਕਿਉਂਕਿ ਅਸੀਂ ਭਿਆਨਕ ਬਿਮਾਰੀਆਂ ਦੇ ਨਾਲ ਜੂਝ ਰਹੇ ਹਾਂ। ਬਹੁਤ ਜ਼ਿਆਦਾ ਅਸੀਂ ਨੇ ਜਿਹੜਾ ਖਰਾਬ ਕਰ ਰੱਖਿਆ ਵਾਤਾਵਰਨ, ਉਹਦੇ ਵਿੱਚ ਉਹਦੇ ਸੰਬੰਧ ਦੇ ਵਿੱਚ ਅਸੀਂ ਸਾਡੇ ਜਗਦੇਵ ਸਿੰਘ ਜੀ ਨਾਲ ਅੱਜ ਤੁਹਾਡੀ ਮੁਲਾਕਾਤ ਕਰਵਾਵਾਂਗੇ। ਕੱਲੇ ਕੱਲੇ ਬੂਟੇ ਬਾਰੇ, ਕੱਲੇ ਕੱਲੇ ਦਰਖਤ ਬਾਰੇ ਅਸੀਂ ਜਾਣਕਾਰੀ ਲਵਾਂਗੇ ਸਾਡੇ ਭਾਈ ਸਾਹਿਬ ਜੀ ਤੋਂ। ਜਿਵੇਂ ਕਿ ਵਾਤਾਵਰਨ ਦੂਸ਼ਿਤ ਹੋਇਆ, ਧਰਤੀ ਦੂਸ਼ਿਤ, ਹਵਾ ਤੇ ਪਾਣੀ, ਸਾਹ ਲੈਣਾ ਵੀ ਮੁਸ਼ਕਲ ਹੋਇਆ, ਸਾਹਾਂ ਬਿਨ ਸਭ ਖਤਮ ਕਹਾਣੀ। ਸਾਡੇ ਗ੍ਰੰਥੀ ਸਾਹਿਬ ਜੀ ਨੂੰ ਬੇਨਤੀ ਕਰਦੇ ਹਾਂ, ਅਸੀਂ ਸਵਾਗਤ ਕਰਦੇ ਹਾਂ ਜੀ ਸਾਡੇ ਗ੍ਰੰਥੀ ਸਾਹਿਬ ਜੀ ਦਾ। ਅਸੀਂ ਇਕੱਲੇ ਇਕੱਲੇ ਨੌਲੇਜ ਲਵਾਂਗੇ ਇਕੱਲੇ ਇਕੱਲੇ ਦਰਖਤ ਬਾਰੇ ਤੇ ਵੇਲ ਬੂਟਿਆਂ ਬਾਰੇ। ਆਓ ਜੀ ਖਾਲਸਾ ਜੀ, ਜਗਦੇਵ ਸਿੰਘ ਜੀ ਨਾਲ ਆਪਾਂ ਮਨਾਉਣ ਜਾ ਰਹੇ ਜੀ ਦੋਸਤੋ, ਪਿਆਰੇ ਦੋਸਤੋ, ਤੇ ਆਪਾਂ ਗੱਲਬਾਤ ਕਰਵਾਉਂਦੇ ਹਾਂ ਸਾਡੇ ਜਗਦੇਵ ਸਿੰਘ ਜੀ ਨਾਲ ਜੀ।
ਹਾਂਜੀ ਗੁਰਮੁਖ ਪਿਆਰੇ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਸੋ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਵਾਤਾਵਰਨ ਪ੍ਰਦੂਸ਼ਣ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਫੈਲ ਚੁੱਕੀਆਂ ਨੇ, ਜਿਨ੍ਹਾਂ ਦੇ ਨਾਲ ਅੱਜ ਦੇ ਸਮੇਂ ਵਿੱਚ ਹਰ ਬੰਦਾ ਬਿਮਾਰ ਹੈ, ਕਿਸੇ ਨਾ ਕਿਸੇ ਬਿਮਾਰੀ ਨਾਲ ਜੂਝ ਰਿਹਾ ਹੈ ਅਤੇ ਦਵਾਈਆਂ ਤੇ ਹੀ ਜੀਵਨ ਚੱਲ ਰਿਹਾ ਹੈ। ਸੋ ਇਸ ਲਈ ਇਹਦਾ ਇੱਕੋ ਇੱਕ ਹੱਲ ਹੈ ਕਿ ਮਹਿੰਗੇ ਭਾਅ ਦੇ ਇਲਾਜ ਆਪਾਂ ਹਰ ਬੰਦਾ ਜਿਹੜਾ ਗਰੀਬ ਹੈ, ਨਾ ਉਹ ਮਹਿੰਗੇ ਇਲਾਜ ਕਰਾ ਸਕਦਾ ਹੈ ਤੇ ਨਾ ਉਹ ਮਹਿੰਗੀਆਂ ਦਵਾਈਆਂ ਵਰਤ ਸਕਦਾ ਹੈ। ਇਸ ਕਰਕੇ ਜੇਕਰ ਆਪਾਂ ਸਾਰੇ ਰਲ ਮਿਲ ਕੇ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਬੇਲ, ਬੂਟੇ, ਦਰਖਤ ਅਤੇ ਆਯੁਰਵੈਦਿਕ ਜੜੀ ਬੂਟੀਆਂ ਵਾਲੇ ਪੌਦੇ ਲਾਈਏ ਤਾਂ ਆਪਾਂ ਆਪਣਾ ਵਾਤਾਵਰਨ ਵੀ ਸ਼ੁੱਧ ਕਰ ਸਕਦੇ ਹਾਂ ਤੇ ਨਾਲ ਨਾਲ ਆਪਣੇ ਸਰੀਰਕ ਤੰਦਰੁਸਤੀ ਵਾਸਤੇ ਆਪਾਂ ਆਪਣੀਆਂ ਦਵਾਈਆਂ ਘਰ ਵਿੱਚ ਹੀ ਵਰਤ ਸਕਦੇ ਹਾਂ, ਤਾਂ ਕਿ ਆਪਣਾ ਜਿਹੜਾ ਜੀਵਨ ਹੈਗਾ, ਆਪਣਾ ਜਿਹੜੀ ਸਿਹਤ ਹੈ ਤੰਦਰੁਸਤ ਰਹੇ ਅਤੇ ਆਪਣੇ ਪਰਿਵਾਰ ਦਾ ਵੀ ਜਿਹੜਾ ਤੰਦਰੁਸਤ ਜੀਵਨ ਰਹੇ। ਸੋ ਇਸ ਲਈ ਅਸੀਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਆਪਣਾ ਇੱਕ ਛੋਟਾ ਜਿਹਾ ਪਲਾਟ, ਇਹਦੇ ਵਿੱਚ ਆਪਾਂ ਨੇ ਕੁਝ ਦਰਖਤ ਲਾਏ ਨੇ, ਕੁਝ ਫਲਦਾਰ ਬੂਟੇ ਤੇ ਕੁਝ ਆਯੁਰਵੈਦਿਕ ਪੌਦੇ ਲਾਏ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਸਭ ਤੋਂ ਪਹਿਲਾਂ ਅਸੀਂ ਨੇ ਇਹ ਜਿਹੜਾ ਕਿੰਨੂ ਦਾ ਬੂਟਾ ਲਾਇਆ ਹੈ। ਕਿੰਨੂ ਦਾ ਬੂਟਾ ਜਿਵੇਂ ਆਪਾਂ ਦੇਖਦੇ ਹਾਂ ਕਿ ਗਰਮੀਆਂ ਦੀ ਰੁੱਤ ਦੇ ਵਿੱਚ ਆਪਾਂ ਸਾਰੇ ਹੀ ਕਿੰਨੂ ਖਾਂਦੇ ਹਾਂ ਤੇ ਰਸ ਪੀਂਦੇ ਹਾਂ, ਜੂਸ ਪੀਂਦੇ ਹਾਂ ਤੇ ਸਿਹਤ ਵਾਸਤੇ ਬਹੁਤ ਫਾਇਦੇਮੰਦ ਹੈ ਤੇ ਸਸਤਾ ਵੀ ਹੈ, ਹਰੇਕ ਗਰੀਬ ਤੋਂ ਗਰੀਬ ਬੰਦਾ ਹਾਂ, ਇਹ ਫਲ ਵੀ ਲੈ ਸਕਦਾ ਹੈ, ਜੂਸ ਵੀ ਪੀ ਸਕਦਾ ਹੈ।
ਲੈ ਸਕਦਾ।
ਇਸ ਕਰਕੇ ਇਹ ਆਪਣੀ ਸਿਹਤ ਵਾਸਤੇ ਬਹੁਤ ਫਾਇਦੇਮੰਦ ਚੀਜ਼ ਹੈ। ਇਹ ਆਪਾਂ ਨੇ ਕਿੰਨੂ ਦਾ ਬੂਟਾ ਲਾਇਆ ਜੀ।
ਤੇ ਆਓ ਜੀ ਅਸੀਂ ਤੁਹਾਨੂੰ ਅੱਗੇ ਦਿਖਾਉਣ ਜਾ ਰਹੇ ਹਾਂ ਜੀ, ਸਾਰੇ ਇਕੱਲੇ ਇਕੱਲੇ ਦਰਖਤ ਬਾਰੇ ਤੇ ਨੌਲੇਜ ਲਵਾਂਗੇ ਸਾਡੇ ਵੀਰ ਜੀ ਤੋਂ, ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਗਿਆਨ ਹੈਗਾ ਜੀ ਤੇ ਨਿੰਮ ਬਾਰੇ।
ਹਾਂਜੀ, ਇਹ ਆਪਾਂ ਨੇ ਦੋ ਜਿਹੜੇ ਬੂਟੇ ਨੇ ਉਹ ਨਿੰਮ ਦੇ ਲਾਏ ਨੇ। ਨਿੰਮ ਦਾ ਬੂਟਾ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਸਭ ਤੋਂ ਵਧੀਆ ਜਿਹੜਾ ਨਿੰਮ ਦਾ ਬੂਟਾ ਹੈ, ਇਹ ਸਭ ਤੋਂ ਵੱਧ ਆਕਸੀਜਨ ਵੀ ਦਿੰਦਾ ਹੈ ਤੇ ਕਾਰਬਨ ਡਾਈਆਕਸਾਈਡ ਜਿਹੜਾ ਉਹ ਜਜ਼ਬ ਕਰਦਾ ਹੈ।
ਇਹਦੇ ਨਾਲ ਜਿੱਥੇ ਵਾਤਾਵਰਨ ਸ਼ੁੱਧ ਹੁੰਦਾ ਹੈ, ਉੱਥੇ ਸਾਡੇ ਜੀਵਨ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਨੂੰ ਇਕੱਲਾ ਨਿੰਮ ਖਤਮ ਕਰਦਾ ਹੈ ਅਤੇ ਨਿੰਮ ਹਵਾ ਨੂੰ ਸਭ ਤੋਂ ਵੱਧ ਸ਼ੁੱਧ ਕਰਦਾ ਹੈ ਅਤੇ ਜਿੱਥੇ ਨਿੰਮ ਦਾ ਦਰਖਤ ਹੋਵੇ ਉੱਥੇ ਆਮ ਤੌਰ 'ਤੇ ਕੋਈ ਵਾਇਰਸ, ਕੋਈ ਬਿਮਾਰੀ ਨਹੀਂ ਫੈਲਦੀ। ਇਸ ਲਈ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਆਪਾਂ ਦੋ ਨਿੰਮ ਦੇ ਬੂਟੇ ਲਾਏ ਨੇ।
ਤੇ ਅੱਗੇ ਦਿਖਾਉਂਦੇ ਹਾਂ ਜੀ ਤੁਹਾਨੂੰ, ਅਸੀਂ ਸਾਡੇ ਵੀਰ ਜੀ ਤੋਂ ਕੱਲੀ ਕੱਲੀ ਜਾਣਕਾਰੀ ਲਵਾਂਗੇ, ਤੁਹਾਡੇ ਤੱਕ ਪਹੁੰਚਾਵਾਂਗੇ ਜੀ। ਤੇ ਇਹਦੇ ਬਾਰੇ ਦੱਸੋ ਜੀ, ਇਹ ਕੀ ਚੀਜ਼ ਹੈ, ਕਿਹੜਾ ਦਰਖਤ ਹੈ ਜੀ ਇਹ?
ਇਹ ਹੈ ਜੀ ਕੜ੍ਹੀ ਪੱਤੇ ਦਾ ਬੂਟਾ। ਕੜ੍ਹੀ ਪੱਤਾ ਜਿਹੜਾ ਕਿ ਆਪਣੇ ਘਰ ਦੇ ਵਿੱਚ ਆਪਾਂ ਨੂੰ ਰੋਜ਼ਾਨਾ ਹਰ ਮੌਸਮ ਦੇ ਵਿੱਚ, ਹਰ ਸਮੇਂ ਦੇ ਵਿੱਚ ਆਪਾਂ ਵਰਤ ਸਕਦੇ ਹਾਂ। ਇਹਨੂੰ ਚਾਹ ਦੇ ਵਿੱਚ ਪੱਤੇ ਪਾ ਕੇ ਵੀ ਉਬਾਲ ਸਕਦੇ ਹਾਂ। ਹਰ ਇੱਕ ਦਾਲ ਸਬਜ਼ੀ ਦੇ ਵਿੱਚ ਵੀ ਇਹਨੂੰ ਵਰਤ ਸਕਦੇ ਹਾਂ। ਕੋਈ ਚਟਣੀ ਬਣਾ ਕੇ ਖਾਂਦੇ ਹਾਂ, ਉਹਦੇ ਵਿੱਚ ਵੀ ਆਪਾਂ ਇਹਨੂੰ ਵਰਤ ਸਕਦੇ ਹਾਂ। ਇਹ ਰੋਜ਼ਾਨਾ ਵਰਤੋਂ ਵਾਲੀ ਚੀਜ਼ ਹੈ। ਇਹਦੇ ਪੱਤਿਆਂ ਨਾਲ ਆਪਾਂ ਨੂੰ ਬਹੁਤ ਸਾਰੇ ਫਾਇਦੇ ਮਿਲਦੇ ਨੇ ਅਤੇ ਆਪਣੇ ਸਰੀਰਕ ਤੰਦਰੁਸਤੀ ਵਾਸਤੇ ਇਹ ਬਹੁਤ ਹੀ ਲਾਭਦਾਇਕ ਪੌਦਾ ਹੈ ਜੀ।
ਹਾਂਜੀ, ਬਹੁਤ ਹੀ ਲਾਭਦਾਇਕ ਹੈ। ਦੇਖੋ ਜੀ, ਸਾਡੇ ਵੀਰ ਨੇ ਕਿੰਨਾ ਸੋਹਣਾ ਜਿਹੜਾ ਇਹ ਸੰਦੇਸ਼ ਦਿੱਤਾ, ਕਿਉਂਕਿ ਸਾਨੂੰ ਅਸੀਂ ਇਹਨਾਂ ਚੀਜ਼ਾਂ ਤੋਂ ਵਿਸਰ ਗਏ, ਜਿਹੜੀਆਂ ਚੀਜ਼ਾਂ ਕੁਦਰਤੀ ਤੌਰ ਤੇ ਸੀ ਅਸੀਂ ਉਹਨਾਂ ਚੀਜ਼ਾਂ ਨਾਲੋਂ ਵਿਸਰ ਗਏ। ਤੇ ਸਾਡੇ ਵੀਰ ਜੀ
ਹਾਂਜੀ, ਇਹ ਆਪਾਂ ਨੇ ਨਾਸਪਤੀ ਦਾ ਬੂਟਾ ਲਾਇਆ, ਕਿਉਂਕਿ ਫਲ ਫਰੂਟ ਆਪਣੇ ਸਿਹਤ ਵਾਸਤੇ ਬਹੁਤ ਜ਼ਰੂਰੀ ਨੇ ਅਤੇ ਬਾਜ਼ਾਰ ਦੇ ਵਿੱਚੋਂ ਮਹਿੰਗੇ ਭਾਅ ਦੇ ਫਲ ਆਪਾਂ ਖਰੀਦ ਕੇ ਨਹੀਂ ਖਾ ਸਕਦੇ।
ਨਹੀਂ ਖਰੀਦ ਸਕਦੇ।
ਅਤੇ ਆਪਾਂ ਨੂੰ ਪਤਾ ਹੈ ਵੀ ਬਾਜ਼ਾਰ ਦੇ ਵਿੱਚ ਜਿਹੜੀਆਂ ਫਲ ਫਰੂਟ ਮਿਲ ਵੀ ਰਹੇ ਨੇ, ਉਹ ਬਹੁਤ ਸਾਰੀਆਂ ਕੈਮੀਕਲਾਂ ਦੇ ਨਾਲ ਤਿਆਰ ਹੋ ਕੇ ਪਕਾ ਕੇ ਆਪਾਂ ਨੂੰ ਦਿੱਤੇ ਜਾਂਦੇ ਨੇ, ਜੋ ਕਿ ਬਿਮਾਰੀਆਂ ਦਾ ਕਾਰਨ ਬਣਦੇ ਨੇ। ਸੋ ਆਪਾਂ ਆਪਣੇ ਘਰ ਦੇ ਵਿੱਚ ਹੀ ਇੱਕ ਇੱਕ ਬੂਟਾ ਲਾ ਕੇ ਆਪਣੇ ਖਾਣ ਵਾਸਤੇ ਸ਼ੁੱਧ ਨੇ ਜਿਹੜੇ ਆਯੁਰ ਆਯੁਰਵੈਦਿਕ ਚੀਜ਼ਾਂ ਨੇ ਅਤੇ ਔਰਗੈਨਿਕ ਫਲ ਨੇ। ਇਹ ਆਪਾਂ ਨੇ ਅਮਰੂਦ ਦਾ ਬੂਟਾ ਲਾਇਆ ਜੀ। ਜਿਵੇਂ ਕਿ ਆਪਾਂ ਨੂੰ ਪਤਾ ਹੈ, ਅਮਰੂਦ ਦਾ ਬੂਟਾ ਆਪਣੇ ਆਮ ਘਰਾਂ ਦੇ ਵਿੱਚ, ਖੇਤਾਂ ਦੇ ਵਿੱਚ ਹਰ ਇੱਕ ਦੇ ਘਰ ਹੁੰਦਾ ਹੈ। ਅਤੇ ਜਿਹੜਾ ਆਪਾਂ ਸੇਬ ਲੈਂਦੇ ਹਾਂ, ਸੇਬ ਬਹੁਤ ਮਹਿੰਗਾ ਹੈ, ਹਰੇਕ ਬੰਦਾ ਨਹੀਂ ਖਾ ਸਕਦਾ। ਪਰ ਜਿਹੜੇ ਵੈਦ ਦੱਸਦੇ ਨੇ ਜਾਂ ਵਿਗਿਆਨੀ ਦੱਸਦੇ ਨੇ ਵੀ ਸੇਬ ਦੇ ਨਾਲੋਂ ਵੱਧ ਲਾਭਦਾਇਕ ਅਮਰੂਦ ਹੈ। ਜੇਕਰ ਆਪਾਂ ਅਮਰੂਦ ਖਾਵਾਂਗੇ ਤਾਂ ਆਪਾਂ ਨੂੰ ਸੇਬ ਨਾਲੋਂ ਵੀ ਜ਼ਿਆਦਾ ਫਾਇਦੇ ਮਿਲਣਗੇ। ਸੋ ਇਸ ਲਈ ਆਪਾਂ ਨੇ ਸੇਬ ਦਾ ਬੂਟਾ ਲਾਇਆ। ਤੋ ਅੰਬ ਅਮਰੂਦ ਦਾ ਜੀ, ਇਹ ਸੇਬ ਨਾਲੋਂ ਵੀ ਵੱਧ ਆਪਾਂ ਨੂੰ ਫਾਇਦੇ ਦੇਵੇਗਾ।
ਅਮਰੂਦ ਦਾ ਜੀ। ਹਾਂਜੀ, ਆਪਾਂ ਨੂੰ ਸਭ ਤੋਂ ਵੱਧ ਫਾਇਦੇ ਜਿਹੜਾ ਦਿੰਦਾ, ਸਾਡੇ ਵੀਰ ਜੀ ਨੇ ਦੱਸਿਆ ਕਿ ਅਮਰੂਦ ਦਾ ਬੂਟਾ, ਕਿਉਂਕਿ ਇਹ ਆ ਗਏ ਜੀ ਅੰਜੀਰ।
ਇਹ ਅੰਜੀਰ ਦਾ ਬੂਟਾ ਹੈ ਜੀ।
ਹਾਂਜੀ,
ਦੋ ਬੂਟੇ ਆਪਾਂ ਅੰਜੀਰ ਦੇ ਲਾਏ ਨੇ। ਦੇਖੋ, ਅੰਜੀਰਾਂ ਵੀ ਇਹਨੂੰ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ, ਹਜੇ ਹੁਣੇ ਲਾਇਆ ਇਹ ਬੂਟਾ।
ਲੱਗਣੀਆਂ ਸ਼ੁਰੂ ਹੋ ਚੁੱਕੇ ਨੇ।
ਅਤੇ ਅੰਜੀਰ ਦਾ ਬੂਟਾ ਆਪਾਂ ਨੂੰ ਪਤਾ ਹੈ ਵੀ ਸਰੀਰਕ ਤੰਦਰੁਸਤੀ ਵਾਸਤੇ ਅਤੇ ਤਾਕਤ ਵਾਸਤੇ ਬਹੁਤ ਫਾਇਦੇਮੰਦ ਹੈ ਅਤੇ ਇਹਦੇ ਬਹੁਤ ਸਾਰੇ ਫਾਇਦੇ ਨੇ। ਜੇ ਆਪਾਂ ਇਹਨੂੰ ਬਾਜ਼ਾਰ ਦੇ ਵਿੱਚੋਂ ਸੁੱਕੀ ਅੰਜੀਰ ਖਰੀਦੀਏ ਤਾਂ ਘੱਟੋ ਘੱਟ ਗਿਆਰਾਂ ਬਾਰਾਂ ਸੌ ਰੁਪਏ ਕਿੱਲੋ ਮਿਲਦੀ ਹੈ ਆਪਾਂ ਨੂੰ, ਅਤੇ ਉਹ ਆਪਾਂ ਖਰੀਦ ਕੇ ਨਹੀਂ ਖਾ ਸਕਦੇ, ਨਾ ਹੀ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਖਵਾ ਸਕਦੇ ਹਾਂ। ਇਸ ਲਈ ਆਪਾਂ ਘਰ ਦੇ ਵਿੱਚ ਇੱਕ ਦੋ ਬੂਟੇ ਲਾਈਏ ਤਾਂ ਆਪਾਂ ਇਹਦੇ ਫਲ ਆਪਾਂ ਫਰੈਸ਼ ਫਲ ਤੇ ਅਤੇ ਔਰਗੈਨਿਕ ਬਿਨਾਂ ਕਿਸੇ ਦਵਾਈਆਂ ਤੋਂ ਕੁਦਰਤੀ ਤਰੀਕੇ ਨਾਲ ਪਕਾ ਕੇ ਇਹਨਾਂ ਨੂੰ ਆਪ ਵੀ ਖਾ ਸਕਦੇ ਹਾਂ, ਆਪਣੇ ਪਰਿਵਾਰ ਨੂੰ ਖਵਾ ਕੇ ਆਪਾਂ ਆਪਣਾ ਜੀਵਨ ਹੈ ਜਿਹੜਾ ਤੰਦਰੁਸਤ ਬਣਾ ਸਕਦੇ ਹਾਂ।
ਹਾਂਜੀ, ਤੰਦਰੁਸਤ ਬਣਾ ਸਕਦੇ ਹਾਂ ਜੀ। ਸਾਡੇ ਵੀਰ ਜੀ ਨੇ ਬਹੁਤ ਵਧੀਆ ਅੰਜੀਰ ਵਾਸਤੇ ਦੱਸਿਆ ਤੇ ਅਸੀਂ ਅਗਲੀ ਜਾਣਕਾਰੀ ਲੈਂਦੇ ਹਾਂ ਜੀ ਅਗਲੇ ਦਰਖਤ ਬਾਰੇ, ਅਗਲੇ ਬੂਟੇ ਬਾਰੇ ਅਸੀਂ ਸਾਡੇ ਵੀਰ ਜੀ ਤੋਂ ਲੈਂਦੇ ਹਾਂ, ਜਿਹੜਾ ਫਲਦਾਰ ਬੂਟਾ ਹੈ। ਇਹ ਕੀ ਚੀਜ਼ ਹੈ ਜੀ?
ਇਹ ਆਪਾਂ ਲਾਇਆ ਜੀ ਲੀਚੀ ਦਾ ਬੂਟਾ। ਇਹ ਲੀਚੀ ਦਾ ਬੂਟਾ ਹੈ। ਲੀਚੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਆਪਾਂ ਲੀਚੀ ਦਾ ਜਿਹੜਾ ਜੂਸ ਹੈ ਉਹ ਸ਼ਹਿਰਾਂ ਬਾਜ਼ਾਰਾਂ ਦੇ ਵਿੱਚੋਂ ਮੁੱਲ ਲੈ ਕੇ ਪੀਂਦੇ ਹਾਂ, ਅਤੇ ਪਰ ਲੀਚੀ ਆਪਾਂ ਖਰੀਦ ਕੇ ਨਹੀਂ ਖਾ ਸਕਦੇ ਕਿਉਂਕਿ ਮਹਿੰਗਾ ਫਲ ਹੈਗਾ। ਅਮੀਰ ਬੰਦੇ ਤਾਂ ਖਾ ਲੈਂਦੇ ਨੇ, ਪਰ ਆਪਣੇ ਗਰੀਬਾਂ ਵਾਸਤੇ ਬਹੁਤ ਮੁਸ਼ਕਲ ਹੈ। ਜੇਕਰ ਆਪਾਂ ਆਪਣੇ ਘਰ ਦੇ ਵਿੱਚ ਇੱਕ ਦੋ ਬੂਟੇ ਲਾਈਏ ਤਾਂ ਇਹ ਵੀ ਆਪਾਂ ਰੋਜ਼ਾਨਾ ਆਪ ਖਾਈਏ, ਆਪਣੇ ਪਰਿਵਾਰ ਨੂੰ ਖਵਾਈਏ, ਤਾਂ ਆਪਣਾ ਸਰੀਰ ਹੈ ਜਿਹੜਾ ਤੰਦਰੁਸਤ ਰਹੂਗਾ ਅਤੇ ਬਿਮਾਰੀਆਂ ਤੋਂ ਆਪਣੀ ਬਹੁਤ ਸਾਰੀ ਬਚਤ ਹੋ ਜਾਏਗੀ, ਹਾਂਜੀ, ਇਹ ਹੈ ਜੀ ਸੁਹਾਂਜਣੇ ਦਾ ਬੂਟਾ।
ਤੰਦਰੁਸਤ ਰਹੇ, ਹਾਂ ਛੁਟਕਾਰਾ ਹੋ ਜੇ ਜੀ ਸਾਡੀ ਬਿਮਾਰੀ ਤੋਂ ਅਸੀਂ।
ਜਿਵੇਂ ਕਿ ਸੁਹਾਂਜਣਾ ਆਪਾਂ ਨੂੰ ਪਤਾ ਹੀ ਹੈ ਕਿ ਸੁਹਾਂਜਣਾ ਜਿਹੜਾ ਇਹ ਸਰੀਰ ਦੇ ਸਿਰ ਤੋਂ ਲੈ ਕੇ ਪੈਰ ਤੱਕ ਦੀ ਹਰ ਬਿਮਾਰੀ ਦੇ ਇਲਾਜ ਵਾਸਤੇ ਬਹੁਤ ਹੀ ਲਾਭਦਾਇਕ ਪੌਦਾ ਹੈ ਅਤੇ ਜਿੰਨੇ ਆਪਣੇ ਸਰੀਰ ਨੂੰ ਤੱਤ ਚਾਹੀਦੇ ਨੇ ਉਹ ਸਾਰੇ ਤੱਤ ਇਹਦੇ ਵਿੱਚੋਂ ਮਿਲਦੇ ਨੇ ਆਪਾਂ ਨੂੰ। ਅਤੇ ਇਹਨੂੰ ਵੀ ਆਪਾਂ ਰੋਜ਼ਾਨਾ ਇਹਦੇ ਪੱਤੇ ਨੇ ਜਿਹੜੇ ਉਹ ਹਰੇ ਤੌਰ 'ਤੇ ਵੀ ਆਪਾਂ ਵਰਤ ਸਕਦੇ ਹਾਂ, ਦਾਲਾਂ ਸਬਜ਼ੀਆਂ ਦੇ ਵਿੱਚ ਪਾ ਕੇ, ਚਾਹ ਦੇ ਵਿੱਚ ਪਾ ਕੇ, ਦੁੱਧ ਦੇ ਵਿੱਚ ਪਾ ਕੇ ਉਬਾਲ ਕੇ ਪੀ ਸਕਦੇ ਹਾਂ।
ਜੀ।
ਅਤੇ ਇਹਨਾਂ ਦੇ ਪੱਤਿਆਂ ਦਾ ਸੁਕਾ ਕੇ ਪਾਊਡਰ ਆਪਾਂ ਕਰ ਲਈਏ ਤਾਂ ਇੱਕ ਚਮਚਾ ਆਪਾਂ ਸਵੇਰੇ ਸ਼ਾਮ ਲੈ ਸਕਦੇ ਹਾਂ, ਤਾਂ ਸਰੀਰ ਨੂੰ ਕਿਸੇ ਵੀ ਪ੍ਰਕਾਰ ਦੇ ਤੱਤਾਂ ਦੀ ਘਾਟ ਨਹੀਂ ਆ ਸਕਦੀ ਅਤੇ ਬਹੁਤ ਆਪਣੇ ਫਾਇਦੇਮੰਦ ਅਤੇ ਤਾਕਤਵੰਦ ਇਹ ਬੂਟਾ ਹੈ ਜੀ।
ਜੀ ਜੀ ਜੀ। ਹਾਂਜੀ, ਅੱਜ ਕੱਲ੍ਹ ਸਾਡੇ ਦੋਸਤੋ ਜਿਹੜੇ ਪਸ਼ੂਆਂ ਦੇ ਦੁੱਧ ਨੇ ਬਿਲਕੁਲ ਜ਼ਹਿਰੀਲੇ ਹੋ ਚੁੱਕੇ ਨੇ। ਸਾਡੇ ਵੀਰ ਨੇ ਬਹੁਤ ਵਧੀਆ ਜਿਹੜੀ ਸੁਹਾਂਜਣਾ ਦਰਖਤ ਬਾਰੇ ਸਾਨੂੰ ਭੇਡੇ ਬਾਰੇ ਜਾਣਕਾਰੀ ਦਿੱਤੀ ਹੈ, ਬਹੁਤ ਸੋਹਣੀ ਦਿੱਤੀ ਹੈ। ਤੇ ਆਓ ਅੱਗੇ ਅਸੀਂ ਹੋਰ ਵੀਰ ਤੋਂ ਜਾਣਕਾਰੀ ਲੈਂਦੇ ਹੈਗੇ ਕਿਸ ਤਰ੍ਹਾਂ ਦੀ ਇਹਨਾਂ ਨੇ ਜਿਹੜੇ ਫਲਦਾਰ ਬੂਟੇ ਲਾਏ ਹੋਏ ਨੇ ਤੇ ਬੇਲ ਸਬਜ਼ੀ ਲਾਈ ਹੋਈ ਨੇ ਬਿਨਾਂ ਰੇਹ ਸਪਰੇਅ ਤੋਂ। ਇਹਨਾਂ ਨੇ ਕੋਈ ਕਿਸੇ ਤਰ੍ਹਾਂ ਦੀ ਰੇ ਨਹੀਂ ਰੇਹ ਨਹੀਂ ਪਾਉਣੀ, ਕਿਸੇ ਤਰ੍ਹਾਂ ਦੀ ਇਹਨਾਂ ਨੇ ਸਪਰੇਅ ਨਹੀਂ ਕਰਨੀ।
ਹਾਂਜੀ, ਇਹ ਦੇਖੋ ਆਪਾਂ ਨੇ ਸਬਜ਼ੀਆਂ ਵੀ ਲਾਈਆਂ ਨੇ, ਭਿੰਡੀਆਂ ਦੇ ਬੂਟੇ ਨੇ ਜੀ, ਅਤੇ ਇਹ ਆਪਣੇ ਕੱਦੂ, ਅਤੇ ਇਹ ਆ ਗਏ ਆਪਣੇ ਚਿੱਬੜਾਂ ਦੀਆਂ ਬੇਲਾਂ ਨੇਗੀਆਂ ਜਿਹੜੇ ਦੇਸੀ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਚਿੱਬੜ ਸਿਹਤ ਵਾਸਤੇ ਬਹੁਤ ਹੀ ਫਾਇਦੇਮੰਦ ਹੈ। ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਬੰਦੇ ਦੇ ਸੈੱਲ ਘਟਦੇ ਨੇ, ਪਰ ਸੈੱਲ ਘਟਣ ਦੀ ਜਿਹੜੀ ਦਵਾਈ ਹੈ ਉਹ ਆਪਾਂ ਨੂੰ ਲਗਾਤਾਰ ਕਈ ਦਿਨ ਖਾਣੀ ਪੈਂਦੀ ਹੈ। ਅਤੇ ਪਰ ਇਹ ਜੇਕਰ ਚਿੱਬੜ, ਦੇਸੀ ਚਿੱਬੜਾਂ ਦੀ ਆਪਾਂ ਚਟਨੀ ਬਣਾ ਕੇ ਰੋਜ਼ਾਨਾ ਖਾਈਏ ਤਾਂ ਬਹੁਤ ਛੇਤੀ ਆਪਣੇ ਸੈੱਲ ਪੂਰੇ ਹੁੰਦੇ ਨੇ ਅਤੇ ਮੁੜ ਕੇ ਛੇਤੀ ਸੈੱਲ ਘਟਦੇ ਵੀ ਨਹੀਂ।
ਜੀ ਜੀ ਜੀ।
ਹਾਂਜੀ,
ਤੇ ਚਿੱਬੜਾਂ ਬਾਰੇ ਸਾਡੇ ਵੀਰ ਨੇ ਜਾਣਕਾਰੀ ਦਿੱਤੀ। ਦੇਖੋ, ਪਹਿਲਾਂ ਖੇਤੀ ਕਰਦੇ ਸਾਡੇ ਬਜ਼ੁਰਗ, ਬਹੁਤ ਸਾਰ ਸਮਾਂ ਪਹਿਲਾਂ ਜਿਹੜੇ ਬਜ਼ੁਰਗ ਸਾਡੇ ਖੇਤੀ ਕਰਦੇ, ਨਰਮੇ ਪਕਾਹਾਂ ਬੀਜਦੇ, ਜਿਨ੍ਹਾਂ ਦੇ ਵਿੱਚ ਸਾਨੂੰ ਚਿੱਬੜਾਂ ਦੀਆਂ ਵੇਲਾਂ ਅਕਸਰ ਹੀ ਦੇਖਣ ਨੂੰ ਮਿਲਦੀਆਂ ਸੀ, ਖਾਂਦੇ ਵੀ ਬਹੁਤ।
ਆਹ ਪੂਰੀ ਬੇਲ ਬੇਲ ਦਿਖਾ ਦਿਓ ਜੀ ਹੁਣ ਸਾਰੇ।
ਸਾਡੇ ਵੀਰ ਨੇ ਇਹਦੇ ਬਾਰੇ ਜਾਣਕਾਰੀ ਦਿੱਤੀ, ਜਿਵੇਂ ਸਰੀਰ ਦੇ ਸੈੱਲ ਘੱਟ ਜਾਂਦੇ ਨੇ, ਉਹ ਸੈੱਲਾਂ ਨੂੰ ਪੂਰਾ ਕਰਨ ਵਾਸਤੇ ਕਹਿੰਦੇ ਚਿੱਬੜਾਂ ਨੂੰ ਵਰਤਣਾ ਬਹੁਤ ਜ਼ਰੂਰੀ ਹੈ। ਅਸੀਂ ਅਗਲੇ ਦਰਖਤ ਬਾਰੇ, ਬੂਟੇ ਬਾਰੇ ਅਸੀਂ ਜਾਣਕਾਰੀ ਲਵਾਂਗੇ ਸਾਡੇ ਵੀਰ ਤੋਂ। ਹਾਂਜੀ ਜਗਦੇਵ ਸਿੰਘ ਜੀ।
ਹਾਂਜੀ, ਇਹ ਹੈ ਜੀ ਅਸ਼ਵਗੰਧਾ, ਜਿਹਨੂੰ ਆਪਾਂ ਮਲਵਈ ਭਾਸ਼ਾ ਦੇ ਵਿੱਚ, ਪੇਂਡੂ ਭਾਸ਼ਾ ਦੇ ਵਿੱਚ ਅਸਗੰਧ ਕਹਿੰਦੇ ਹਾਂ। ਇਹਨੂੰ ਆਯੁਰਵੈਦਿਕ ਭਾਸ਼ਾ ਦੇ ਵਿੱਚ ਅਸ਼ਵਗੰਧਾ ਕਿਹਾ ਜਾਂਦਾ ਹੈ।
ਤੇ ਅਸ਼ਵਗੰਧਾ ਜਿਹੜਾ ਇਹ ਦੇਸੀ ਦਵਾਈਆਂ ਦੇ ਵਿੱਚ ਲਗਭਗ ਹਰ ਇੱਕ ਦਵਾਈ ਦੇ ਵਿੱਚ ਪੈਂਦਾ ਹੈ ਤੇ ਸਰੀਰ ਦੀਆਂ ਸਾਰੀਆਂ ਬਿਮਾਰੀਆਂ ਨੂੰ ਠੀਕ ਕਰਨ ਵਾਸਤੇ ਅਤੇ ਸਰੀਰ ਦੀ ਹਰ ਪ੍ਰਕਾਰ ਦੀ ਕਮਜ਼ੋਰੀ ਦੂਰ ਕਰਨ ਵਾਸਤੇ। ਜਿੱਥੇ ਸਰੀਰ ਦੀ ਕਮਜ਼ੋਰੀ ਦੂਰ ਕਰਦਾ ਹੈ, ਉੱਥੇ ਇਹ ਦਿਮਾਗ ਦੀ ਕਮਜ਼ੋਰੀ ਨੂੰ ਵੀ ਦੂਰ ਕਰਦਾ ਹੈ ਤੇ ਸਰੀਰ ਨੂੰ ਅਤੇ ਦਿਮਾਗ ਨੂੰ ਤਾਕਤ ਦਿੰਦਾ ਹੈ।
ਜੀ
ਅਸ਼ਵਗੰਧਾ ਦਾ ਮਤਲਬ ਹੈ, ਅਸ਼ਵ ਕਹਿੰਦੇ ਨੇ ਘੋੜੇ ਨੂੰ, ਤੇ ਗੁਰਬਾਣੀ ਦੇ ਵਿੱਚ ਵੀ ਅਸ, ਅਸਵ ਇਸ ਤਰ੍ਹਾਂ ਦੇ ਜਿਹੜੇ ਪ੍ਰਮਾਣ ਦਿੱਤੇ ਗਏ ਨੇ, ਉਹ ਘੋੜੇ ਦਾ ਨਾਂ ਹੈ।
ਜੀ ਜੀ
ਤੇ ਅਸ਼ਵਗੰਧਾ ਦਾ ਮਤਲਬ ਹੈ ਘੋੜੇ ਵਰਗੀ ਤਾਕਤ ਤੇ ਚੁਸਤੀ ਫੁਰਤੀ ਵਾਸਤੇ ਇਹ ਬੂਟਾ ਹੈ ਜਿਹੜਾ, ਜੇਕਰ ਆਪਾਂ ਇਹਦੇ ਪੱਤੇ, ਇਹਦੇ ਫਲ ਤੇ ਇਹਦੀਆਂ ਜੜ੍ਹਾਂ ਆਪਾਂ ਇਹਨਾਂ ਦਾ ਚੂਰਨ ਬਣਾ ਕੇ ਵਰਤੀਏ ਰੋਜ਼ਾਨਾ, ਤਾਂ ਸਰੀਰ ਨੂੰ ਬਹੁਤ ਹੀ ਤਾਕਤ ਦਿੰਦਾ ਹੈ ਅਤੇ ਚੁਸਤੀ ਫੁਰਤੀ ਹਰ ਪ੍ਰਕਾਰ ਦੇ ਬਿਮਾਰੀਆਂ ਨੂੰ ਦੂਰ ਕਰਦਾ ਹੈ।
ਜੀ ਜੀ ਜੀ
ਇਹ ਬਹੁਤ ਹੀ ਗੁਣਕਾਰੀ ਬੂਟਾ ਹੈ ਜੀ ਅਸ਼ਵਗੰਧਾ ਦਾ।
ਜੀ। ਦੇਖੋ ਜੀ, ਸਾਡੇ ਵੀਰ ਨੇ ਬਹੁਤ ਸੋਹਣੀ ਜਾਣਕਾਰੀ ਦਿੱਤੀ ਅਸ਼ਵਗੰਧਾ ਵਾਸਤੇ। ਦੇਖੋ ਜੀ, ਸਾਡੇ ਨੌਜਵਾਨ ਵੀਰਾਂ ਨੂੰ ਅੱਜ ਕੱਲ੍ਹ ਕਿਸੇ ਨੂੰ, ਜਿਹੜੀ ਨਵੀਂ ਪੀੜ੍ਹੀ ਹੈ, ਇਹਨਾਂ ਨੂੰ ਖਾਸ ਕਰਕੇ ਕਿਸੇ ਦਰਖਤ ਬਾਰੇ, ਕਿਸੇ ਬੂਟੇ ਬਾਰੇ ਕਿਸੇ ਨੂੰ ਨੌਲੇਜ ਨਹੀਂ ਹੈਗੀ। ਸਾਡੇ ਵੀਰ ਨੂੰ ਬਹੁਤ ਜ਼ਿਆਦਾ ਨੌਲੇਜ ਇਸ ਕਰਕੇ।
ਹਾਂਜੀ, ਇਹ ਵੀ ਸੁਹਾਂਜਣੇ ਦੇ ਬੂਟੇ ਨੇ ਜੀ।
ਹਾਂਜੀ, ਸੁਹਾਂਜਣਾ ਬਾਰੇ।
ਤੇ ਬਾਕੀ ਆਪਾਂ ਇਹ ਡੇਕਾਂ ਲਾਈਆਂ ਹੋਈਆਂ ਨੇ, ਇਹ ਛੋਟੀਆਂ ਡੇਕਾਂ ਨੇ।
ਇਹ ਇਹ ਬਰਮਾ ਡੇਕ ਹੈ ਜੀ?
ਹਾਂਜੀ, ਬਰਮਾ ਡੇਕ ਹੈ ਜੀ।
ਬਰਮਾ ਡੇਕ ਕਹਿ ਦਿੰਦੇ ਜੀ ਇਹਨੂੰ ਅਸੀਂ।
ਆਹ ਡੇਕਾਂ ਨੇ ਜੀ ਵੱਡੀਆਂ, ਤੇ ਇਹਦੇ ਵਿੱਚ ਇਹ ਬੇਰੀਆਂ ਆ ਗਈਆਂ ਤੇ ਤੂਤ ਆ ਗਏ।
ਇਹ ਵੱਡੀਆਂ ਡੇਕਾਂ ਆ ਗਈਆਂ ਜੀ। ਬੇਰੀਆਂ ਕਿੰਨੀਆਂ ਨੇ ਜੀ ਖਾਲਸਾ ਜੀ?
ਇਹ ਚਾਰ ਬੇਰੀਆਂ ਨੇ ਜੀ ਤੇ ਦੋ ਤਿੰਨ ਤੂਤ ਨੇ ਜੀ।
ਚਾਰ ਬੇਰੀਆਂ ਨੇ ਜੀ। ਜੀ
ਤੇ ਬਾਕੀ ਦੂਸਰੇ ਆਪਣਾ ਆਹ ਦਰਖਤ ਖੜਾ ਹੈਗਾ ਕਿੱਕਰ ਵਰਗਾ, ਇਹ ਤਾਂ ਵਾਧੂ ਹੀ ਖੜਾ ਸਾਰੇ ਆਮ।
ਜੀ ਜੀ ਜੀ। ਦੇਖੋ ਜੀ, ਅੱਜ ਸਾਡੇ ਵੀਰ ਨੇ ਬਹੁਤ ਸੋਹਣੀ ਸਬਜ਼ੀ ਜਿਹੜੀ ਬਿਨਾਂ,
ਤੇ ਆਹ ਰਸ ਭਰੀ,
ਹਾਂ, ਇਹਦੇ ਬਾਰੇ ਵੀ ਜਾਣਕਾਰੀ ਦਿਓ ਜੀ।
ਹਾਂਜੀ, ਇਹ ਰਸ ਭਰੀ ਹੈ ਜੀ, ਜਿਹਨੂੰ ਭੰਬੋਲਾ ਵੀ ਆਪਾਂ ਕਹਿੰਦੇ ਹਾਂ ਪੇਂਡੂ ਭਾਸ਼ਾ ਦੇ ਵਿੱਚ, ਪਰ ਇਹਦਾ ਨਾਂ ਹੈ ਰਸ ਭਰੀ। ਇਹਦੇ ਜਿਹੜੇ ਫਲ ਲੱਗੇ ਹੋਏ ਨੇ, ਇਹ ਵੀ ਸਰੀਰ ਦੇ ਤੰਦਰੁਸਤੀ ਵਾਸਤੇ ਬਹੁਤ ਲਾਭਦਾਇਕ ਨੇ, ਬਹੁਤ ਫਾਇਦੇਮੰਦ ਨੇ।
ਜੀ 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 ਜੀ।
ਤੇ ਬਹੁਤ ਸਾਰੀਆਂ ਬਿਮਾਰੀਆਂ ਨੂੰ ਇਹਦੇ ਜਿਹੜੇ ਭੰਬੋਲੇ ਨੇ ਇਹੀ ਠੀਕ ਕਰ ਦਿੰਦੇ ਨੇਗੇ, ਸਰੀਰ ਵਾਸਤੇ ਬਹੁਤ ਤੰਦਰੁਸਤੀ ਹੈ।
ਅੱਛਾ ਜੀ। ਜੀ
ਤੇ ਇਹ ਆਪਣਾ ਗੁਆਰਾ ਲਾਇਆ ਹੋਇਆ, ਭਿੰਡੀਆਂ ਲਾਈਆਂ ਹੋਈਆਂ ਨੇ, ਉਹ ਚੌਲੇ ਲਾਏ ਹੋਏ ਨੇ।
ਜੀ
ਇਹ ਸਾਰਾ ਜਿਹੜਾ ਔਰਗੈਨਿਕ, ਆਪਾਂ ਇਹਦੇ ਵਿੱਚ ਕੋਈ ਦਵਾਈ, ਕੋਈ ਰੇਹ ਸਪਰੇਅ ਨਹੀਂ ਕੀਤੀ ਹੋਈ।
ਜੀ ਜੀ ਜੀ
ਇਹ ਸਿਰਫ ਰੂੜੀ ਦਾ ਰੇਹ ਅਤੇ ਇਹ ਆਪਣੇ ਚੁੱਲ੍ਹੇ ਦੀ ਸਵਾਹ ਹੀ ਪਾਉਂਦੇ ਆ ਇਹਦੇ ਵਿੱਚ।
ਜੀ
ਇਹ ਹੈ ਜੀ ਚੁਲਾਈ, ਦੇਸੀ ਚੁਲਾਈ ਹੈ, ਤੇ ਜਿਹਦਾ ਆਪਾਂ ਸਾਗ ਤੇ ਭੁਰਜੀ ਵੀ ਬਣਾਉਂਦੇ ਆ।
ਜੀ
ਇਹ ਆਪਣੇ ਜਿਹੜੇ ਸਾਰੇ ਵੱਡੇ ਵੱਡੇ ਆ ਬੂਟੇ ਨੇ, ਆਹ ਦੇਖੋ ਜੀ ਇੱਧਰ ਆ, ਇਹ ਸਾਰੇ ਇਹ ਚੁਲਾਈ ਦੇ ਬੂਟੇ ਨੇ।
ਜੀ ਜੀ ਜੀ
ਤੇ ਇਹਦੀ ਆਪਾਂ ਚੁਲਾਈ ਦਾ ਸਾਗ ਜਾਂ ਭੁਰਜੀ ਬਣਾ ਕੇ ਖਾਂਦੇ ਹਾਂ।
ਜੀ
ਤਾਂ ਇਹ ਵੀ ਜਿਵੇਂ ਆਪਣੇ ਸਰੀਰ ਦੇ ਵਿੱਚ ਕਈ ਤਰ੍ਹਾਂ ਦੇ ਦਰਦ ਹੋ ਜਾਂਦੇ ਨੇ, ਕਿਸੇ ਦੇ ਗੋਡੇ ਮੋਢੇ ਦਾ ਦਰਦ ਹੈ, ਕਿਸੇ ਦੇ ਢੂਹੀ ਦਾ ਦਰਦ ਹੈ, ਜਾਣੀ ਬੈਬਾਦੀ ਦੀਆਂ ਸਾਰੀਆਂ ਬਿਮਾਰੀਆਂ ਵਾਸਤੇ ਬਹੁਤ ਹੀ ਲਾਭਦਾਇਕ ਹੈ, ਬੜਾ ਫਾਇਦੇਮੰਦ ਹੈ ਇਹ।
ਜੀ। ਹਾਂਜੀ ਦੋਸਤੋ, ਅਸੀਂ ਵੀ ਹੁਣ ਦਵਾਈ ਤੋਂ ਬਿਨਾਂ ਨਹੀਂ ਚੱਲਦੇ ਹੈਗੇ।
ਇਸ ਕਰਕੇ
ਸਾਨੂੰ ਅੰਗਰੇਜ਼ੀ ਦਵਾਈਆਂ ਖਾ ਕੇ ਹੀ ਗੋਡੇ ਮੋਢੇ ਦੇ ਦਰਦ ਠੀਕ ਕਰਨੇ ਪੈਂਦੇ ਨੇ, ਪਰ ਸਾਡੇ ਵੀਰ ਨੇ ਜਿਹੜੇ ਇਹਨਾਂ ਦਰਖਤਾਂ ਬਾਰੇ, ਇਹਨਾਂ ਪੌਦਿਆਂ ਬਾਰੇ, ਇਹਨਾਂ ਬੂਟਿਆਂ ਬਾਰੇ ਦੱਸਿਆ ਹੈਗਾ, ਬਹੁਤ ਵੱਡੀ ਜਾਣਕਾਰੀ ਦਿੱਤੀ ਹੈ। ਅਸੀਂ ਅੱਗੇ ਚੱਲਾਂਗੇ, ਅੱਗੇ ਵੀ ਤੁਹਾਨੂੰ ਬਹੁਤ ਕੁਝ ਦਿਖਾਵਾਂਗੇ ਸਾਡੇ ਵੀਰ ਨੇ ਕੀ ਕੀ ਕੁਝ ਇੱਥੇ ਲਾਇਆ ਹੋਇਆ ਜੀ ਆਪਣੇ ਬਾਗ ਬਗੀਚੇ ਦੇ ਵਿੱਚ। ਆਓ ਜੀ ਜਗਦੇਵ ਸਿੰਘ ਜੀ, ਅੱਗੇ ਜਾਣਕਾਰੀ ਲੈਂਦੇ ਹਾਂ ਜੀ।
ਇਹ ਆਪਾਂ ਬਤਾਊਂ ਲਾਏ ਹੋਏ ਨੇ ਜੀ ਘਰ ਦੇ, ਇਹ ਦੇਸੀ ਬਤਾਊਂ ਨੇ। ਤੇ ਇਹ ਮਿਰਚਾਂ ਦੇ ਭੇਡੇ ਨੇ ਜੀ ਲੱਗੇ ਹੋਏ।
ਆ ਵੀ ਮਿਰਚਾਂ ਦੇ ਪੇਡੇ ਨੇ, ਇੱਧਰ ਬਤਾਊਆਂ ਦੇ ਪੇਡੇ ਨੇ ਜੀ ਆਹ। ਤੇ ਇਹ ਅੰਜੀਰ ਦਾ ਦੂਸਰਾ ਬੂਟਾ ਇਹ ਆ ਗਿਆ ਜੀ, ਆਹ ਡੇਕ ਆ ਗਈ, ਇਹ ਅੰਜੀਰ ਦਾ ਬੂਟਾ ਆ ਗਿਆ।
ਜੀ।
ਤੇ ਆ ਗਏ ਆਪਣੇ ਕਰੇਲੇ, ਕਰੇਲੇ ਲੱਗੇ ਹੋਏ ਨੇ।
ਕਰੇਲੇ ਆ ਗਏ।
ਕਰੇਲਿਆਂ ਨੂੰ ਦੇਖੋ ਬਹੁਤ ਵਧੀਆ ਫਲ ਲੱਗ ਰਹੇਗਾ, ਕਰੇਲੇ ਲੱਗੇ ਹੋਏ ਨੇ ਦੇਖੋ। ਇਹ ਸਾਰਾ ਬਿਨਾਂ ਰੇਹ ਸਪਰੇਅ ਤੋਂ ਦੇਸੀ ਇਹ ਚੀਜ਼ਾਂ ਨੇ ਆਪਣੇ ਕੋਲ ਸਾਰੀਆਂ।
ਹਾਂ, ਜਿਹੜੀਆਂ ਅਸੀਂ ਬਿਮਾਰੀਆਂ ਤੋਂ ਬਚ ਸਕੀਏ ਜੀ।
ਹਾਂਜੀ, ਇਹ ਇੱਕ ਇੱਧਰ ਆਪਾਂ ਤੁਲਸੀ ਤੁਲਸੀ ਦੇ ਬੂਟੇ ਭਾਵੇਂ ਛੋਟੇ ਨੇ ਇਹ ਅਜੇ ਇਹ ਲਾਏ ਨੇ।
ਸਾਡੇ ਵੀਰ ਨੇ ਬਹੁਤ ਸੋਹਣੀ ਕੋਸ਼ਿਸ਼ ਕੀਤੀ ਹੋਈ ਹੈ, ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਇੱਕ ਛੋਟੇ ਜਿਹੇ। ਹਾਂਜੀ। ਜੀ।
ਇਹ ਤੁਲਸੀ ਵੀ ਆਪਣੇ ਸਿਹਤ ਵਾਸਤੇ ਬਹੁਤ ਫਾਇਦੇਮੰਦ ਹੈ ਜੀ। ਇਹ ਤੁਲਸੀ ਆਪਾਂ ਨੂੰ ਹਰ ਪ੍ਰਕਾਰ ਦੇ ਜਿਵੇਂ ਖੰਘ, ਜ਼ੁਕਾਮ, ਹਰ ਪ੍ਰਕਾਰ ਦਾ ਬੁਖਾਰ, ਟਾਈਫਾਇਡ, ਉਹਨਾਂ ਵਾਸਤੇ ਵੀ ਬਹੁਤ ਛੇਤੀ ਤੇ ਤੁਰੰਤ ਫਾਇਦਾ ਕਰਦੀ ਹੈ।
ਜੀ। ਜੀ।
ਤੇ ਨਾਲ ਨਾਲ ਜਿਵੇਂ ਵੱਡੇ ਦਰਖਤਾਂ ਵਿੱਚੋਂ ਨਿੰਮ ਅਤੇ ਪਿੱਪਲ ਬਹੁਤ ਆਕਸੀਜਨ ਦਿੰਦੇ ਨੇ, ਤੇ ਛੋਟੇ ਪੌਦਿਆਂ ਵਿੱਚੋਂ ਤੁਲਸੀ ਸਭ ਤੋਂ ਵੱਧ ਆਕਸੀਜਨ ਦੇਣ ਵਾਲਾ ਪੌਦਾ ਹੈ, ਜਿਹੜਾ ਆਪਾਂ ਘਰ ਦੇ ਵਿੱਚ ਲਾ ਵੀ ਸਕਦੇ ਹਾਂ, ਗਮਲੇ 'ਚ ਵੀ ਰੱਖ ਸਕਦੇ ਹਾਂ।
ਜੀ। ਜੀ ਜੀ। ਜੀ।
ਸੋ ਜਿਹੜਾ ਕੋਈ ਵੱਡਾ ਦਰਖਤ ਜਿੱਥੇ ਨਹੀਂ ਲਾ ਸਕਦੇ, ਉੱਥੇ ਆਪਾਂ ਤੁਲਸੀ ਦੇ ਪੌਦੇ ਲਾ ਕੇ ਆਕਸੀਜਨ ਸ਼ੁੱਧ ਹਵਾ ਲੈ ਸਕਦੇ ਹਾਂ।
ਲੈ ਸਕਦੇ ਹਾਂ ਜੀ, ਹਾਂਜੀ।
ਅਤੇ ਘਰ ਦੇ ਵਿੱਚ ਆਪਾਂ ਰੋਜ਼ਾਨਾ ਇਹਨੂੰ ਚਾਹ ਦੇ ਵਿੱਚ, ਦੁੱਧ ਦੇ ਵਿੱਚ ਪਾ ਕੇ ਉਬਾਲ ਕੇ ਤੇ ਹਾਂ ਇਹਦੇ ਵਿੱਚ ਆਪਾਂ ਨੂੰ ਹਰ ਪ੍ਰਕਾਰ ਦੇ ਜਿਹੜੇ ਬਿਮਾਰੀ ਤੋਂ ਬਚਾਅ ਹੁੰਦਾ ਹੈਗਾ ਤੇ ਬਹੁਤ ਫਾਇਦੇਮੰਦ ਚੀਜ਼ ਹੈ ਇਹ।
ਪੀ ਸਕਦੇ ਹਾਂ ਜੀ, ਬਚਣ ਵਾਸਤੇ। ਜੀ ਜੀ। ਬਹੁਤ ਫਾਇਦੇਮੰਦ ਹੈ ਜੀ। ਦੇਖੋ ਜੀ, ਅੱਜ ਸਾਡੇ ਵੀਰ ਨੇ ਬਹੁਤ ਸੋਹਣੀ ਬਹੁਤ ਸੋਹਣਾ ਉਪਰਾਲਾ ਕੀਤਾ ਹੋਇਆ, ਇੱਕ ਛੋਟਾ ਜਿਹਾ ਬਾਗ ਬਗੀਚਾ ਬਣਾਇਆ ਹੋਇਆ ਸਾਡੇ ਵੀਰ ਵੱਲੋਂ।
ਹਾਂਜੀ,
ਤੇ ਇਹ ਤੁਹਾਨੂੰ ਸੰਦੇਸ਼ ਆ ਜੀ ਸਾਰਿਆਂ ਨੂੰ, ਸਾਰੇ ਵੀਰ ਸਾਡੇ ਕੋਸ਼ਿਸ਼ ਕਰਿਓ, ਕਿਉਂਕਿ ਆਪਾਂ ਨੇ ਜਿਹੜਾ ਵਾਤਾਵਰਨ ਹੈ ਬਹੁਤ ਦੂਸ਼ਿਤ ਕਰ ਰੱਖਿਆ। ਕੋਸ਼ਿਸ਼ ਕਰਿਓ ਕਿ ਆਪਾਂ ਵੀ ਇਸੇ ਤਰ੍ਹਾਂ ਜਿੰਨਾ ਵੀ ਆਪਣੇ ਕੋਲੇ ਥਾਂ ਹੈ, ਜਿੰਨੀ ਵੀ ਆਪਣੇ ਕੋਲੇ ਜਗ੍ਹਾ ਹੈ, ਆਪਾਂ ਵੀ ਕੋਸ਼ਿਸ਼ ਕਰੀਏ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ। ਬਹੁਤ ਜ਼ਿਆਦਾ ਜਿਹੜਾ ਖਰਾਬ ਹੋ ਚੁੱਕਿਆ ਵਾਤਾਵਰਨ। ਸੋ ਜੀ ਸਾਨੂੰ ਇਹ ਕੀ ਚੀਜ਼ ਹੈ ਜੀ?
ਇਹ ਹੈ ਜੀ ਸ਼ੱਕਰਕੰਦੀ।
ਸ਼ੱਕਰਕੰਦੀ ਜੀ।
ਸ਼ੱਕਰਕੰਦੀ ਜਿਵੇਂ ਕਿ ਪਹਿਲਾਂ ਆਪਣੇ ਖੇਤਾਂ ਦੇ ਵਿੱਚ ਆਮ ਤੌਰ 'ਤੇ ਬਹੁਤ ਸਾਰੇ ਹੁੰਦੇ ਸੀ, ਨਰਮੇ ਕਪਾਹਾਂ ਬੀਜਦੇ ਤੇ ਉਹਦੇ ਵਿੱਚ ਸ਼ੱਕਰਕੰਦੀਆਂ, ਮੂੰਗਫਲੀ ਤੇ ਇਸ ਤਰ੍ਹਾਂ ਦੇ ਜਿਹੜੇ ਬਹੁਤ ਸਾਰੀਆਂ ਬੇਲਾਂ ਲਾਉਂਦੇ, ਤੇ ਇਹ ਆਪਣੇ ਸਰੀਰਕ ਤੰਦਰੁਸਤੀ ਵਾਸਤੇ ਬਹੁਤ ਹੀ ਫਾਇਦੇਮੰਦ ਚੀਜ਼ਾਂ ਸੀ।
ਜੀ। ਜੀ ਜੀ। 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 ਫਾਇਦੇਮੰਦ ਨੇ ਜੀ। ਜੀ ਜੀ।
ਇਹਦੇ ਜੜ ਵਿੱਚ ਜਿਵੇਂ ਆਪਾਂ ਮੂਲੀ ਪੱਟਦੇ ਹਾਂ, ਮੂਲੀ ਸਫੈਦ ਰੰਗ ਦੀ ਹੁੰਦੀ ਹੈ, ਇਹ ਲਾਲ ਗੁਲਾਬੀ ਰੰਗ ਦੀਆਂ ਸ਼ੱਕਰਕੰਦੀਆਂ ਹੁੰਦੀਆਂ ਨੇ ਜਿਹੜੀਆਂ ਬਾਜ਼ਾਰਾਂ ਦੇ ਵਿੱਚੋਂ ਆਪਾਂ ਲੈਂਦੇ ਹਾਂ ਰੇਹੜੀਆਂ ਤੋਂ।
ਹਾਂਜੀ। ਜੀ। ਜੀ ਜੀ। ਹਾਂਜੀ।
ਤੇ ਇਹ ਆਪਾਂ ਇੱਥੇ ਘਰ ਦੇ ਵਿੱਚ ਹੀ ਲਾਈ ਹੈ ਤੇ ਵਧੀਆ ਇਹ ਔਰਗੈਨਿਕ ਤੌਰ 'ਤੇ ਆਪਣੀ ਸ਼ੁੱਧਤਾ ਨਾਲ ਤਿਆਰ ਹੋਊਗੀ ਸ਼ੱਕਰਕੰਦੀ, ਜਿਹੜੀ ਸਿਆਲ ਦੇ ਵਿੱਚ ਹੁੰਦੀ ਹੈ ਇਹ।
ਜੀ। ਜੀ। ਜੀ ਜੀ।
ਹਾਂ
ਆਪਾਂ ਇਹਨੂੰ ਕਿਵੇਂ ਖਾ ਸਕਦੇ ਹਾਂ ਜੀ? ਇਹਨੂੰ ਭੁੰਨ ਕੇ ਖਾ ਸਕਦੇ ਹਾਂ ਜਾਂ ਇਹਨੂੰ ਉਬਾਲ ਕੇ ਖਾ ਸਕਦੇ ਹਾਂ?
ਹਾਂਜੀ, ਇਹਨੂੰ ਭੁੰਨ ਕੇ ਖਾਧਾ ਜਾ ਸਕਦਾ, ਭੁੰਨ ਕੇ ਵੀ ਖਾਧਾ ਜਾ ਸਕਦਾ, ਇਹਨੂੰ ਉਬਾਲ ਕੇ ਵੀ ਖਾ ਸਕਦੇ ਹਾਂ।
ਉਬਾਲ ਕੇ ਵੀ ਖਾ ਖਾਧਾ ਜਾ ਸਕਦਾ ਜੀ।
ਤੇ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਆਯੁਰਵੈਦਿਕ ਤੱਤ ਹੁੰਦੇ ਨੇ ਜਿਹੜੇ ਆਪਣੇ ਸਰੀਰ ਦੀ ਤੰਦਰੁਸਤੀ ਵਾਸਤੇ ਬਹੁਤ ਜ਼ਰੂਰੀ ਨੇ।
ਜੀ। ਜੀ ਜੀ ਜੀ।
ਹਾਂਜੀ,
ਦੇਖੋ ਜੀ, ਸਾਡੇ ਵੀਰ ਨੇ ਬਹੁਤ ਸੋਹਣੀ ਜਾਣਕਾਰੀ ਜਿਹੜੀ ਅਸਰਗੰਧੀ ਵਾਸਤੇ ਦਿੱਤੀ ਸਾਨੂੰ, ਬਹੁਤ ਵਧੀਆ ਇਹ ਤੇ ਵਧੀਆ ਸਾਡੇ ਵੀਰ ਨੇ ਸੁਝਾਅ ਦਿੱਤਾ ਗਾ। ਹਾਂਜੀ ਜਗਦੇਵ ਸਿੰਘ ਜੀ, ਇੱਕ ਗੱਲ ਹੋਰ ਹੈ, ਇਹ ਜਗ੍ਹਾ ਕਿੰਨੀ ਹੈ ਜੀ ਜਿਹੜੇ ਦੇ ਵਿੱਚ ਤੁਸੀਂ ਨੇ ਬਾਗ ਬਗੀਚਾ ਲਾਇਆ ਹੋਇਆ ਗਾ? ਇਹਦੇ ਬਾਰੇ ਸਾਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਓ ਜੀ। ਕਈ ਵਾਰੀ ਲੋਕ ਨਾ ਬਹਾਨਾ ਮਾਰ ਦਿੰਦੇ ਨੇ ਸਾਡੇ ਕੋਲੇ ਜਗ੍ਹਾ ਨਹੀਂ ਹੈਗੀ ਜੀ।
ਇਹ ਆਪਣੀ ਹਾਂਜੀ
ਇਹ ਸਾਨੂੰ ਵੀ ਦੱਸਣਾ ਬਣਦਾ, ਜ਼ਰੂਰੀ ਬਣਦਾ ਜੀ ਕਿ ਕਿੰਨੀ ਜਗ੍ਹਾ ਦੇ ਵਿੱਚ ਤੁਸੀਂ ਨੇ ਬਾਗ ਬਗੀਚਾ ਲਾਇਆ ਹੋਇਆ।
ਹਾਂਜੀ ਇਹ ਆਪਣਾ ਜਗ੍ਹਾ ਹੈ ਜਿਹੜੀ ਸੱਤ ਮਰਲੇ ਹੈ ਜੀ।
ਜੀ।
ਸੱਤ ਮਰਲਿਆਂ ਦੇ ਵਿੱਚ ਆਪਾਂ ਨੇ ਅਜੇ ਆਹ ਇੱਕ ਮਰਲਾ ਖਾਲੀ ਪਿਆ ਜਿੱਥੇ ਆਪਾਂ ਖੜੇ ਹਾਂ।
ਜੀ।
ਇਹਦੇ ਵਿੱਚ ਅਸੀਂ ਲਾਈ ਹੋਈ ਹੈ ਰੂੜੀ, ਤੇ ਰੂੜੀ ਦਾ ਹੀ ਰੇਹ ਆਪਾਂ ਪਾਉਂਦੇ ਹਾਂ ਇੱਥੇ, ਤੇ ਹੋਰ ਇੱਥੇ ਆਪਾਂ ਨਾ ਕੋਈ ਦੂਸਰਾ ਜਿਹੜਾ ਰੇਹ ਪਾਉਂਦੇ ਹਾਂ, ਨਾ ਕੋਈ ਸਪਰੇਅ ਕਰਦੇ ਹਾਂ।
ਜੀ ਜੀ ਜੀ। ਅੱਛਾ ਜੀ। ਜੀ ਜੀ ਜੀ।
ਤੇ ਆਹ ਚੁੱਲ੍ਹੇ ਦੀ ਸਵਾਹ, ਇਹ ਚੁੱਲ੍ਹੇ ਦੀ ਸਵਾਹ ਨਾਲ ਹੀ ਇਹ ਸਾਰੀ ਜਿਹੜੀ ਹੈ ਸਬਜ਼ੀਆਂ ਵੀ, ਬੂਟੇ ਵੀ ਇਸੇ ਨਾਲ ਹੀ ਹੋ ਰਹੇ ਨੇ।
ਜੀ। ਦੇਖੋ ਜੀ ਦੋਸਤੋ, ਕਿੰਨਾ ਹਰਾ ਭਰਿਆ ਹੋ ਰਿਹਾ।
ਹਾਂਜੀ
ਦੇਖੋ ਚੁੱਲ੍ਹੇ ਦੀ ਸਵਾਹ, ਅਸੀਂ ਪਾਥੀਆਂ ਬਾਲ ਕੇ ਅੱਗ ਮਚਾਉਂਦੇ ਹਾਂ, ਉਹਦੀ ਸਵਾਹ ਬਣਦੀ ਹੈ। ਸਵਾਹ ਦੇ ਨਾਲ ਹੀ ਸਾਡੇ ਵੀਰ ਨੇ ਕਿੰਨਾ ਕੁਛ ਕੀਤਾ, ਕਿੰਨਾ ਹਰਾ ਭਰਾ ਤੇ ਰੂੜੀ ਦਾ ਰੇਹ, ਇਹੀ ਚੀਜ਼ਾਂ ਦੇ ਨਾਲ ਵੀਰ ਨੇ ਕਿੱਡਾ ਵੱਡਾ ਸੰਦੇਸ਼ ਤੁਹਾਨੂੰ ਦਿੱਤਾ ਤੇ ਆਪਣੀ ਜ਼ਿੰਦਗੀ ਵਾਸਤੇ ਹੈ। ਤੋ ਇਹ ਇਹ ਜਿਹੜੀਆਂ ਆਪਾਂ ਦਵਾਈਆਂ ਬੂਟੀਆਂ ਖਾਂਦੇ ਹਾਂ, ਇਹਨਾਂ ਨੂੰ ਬੰਦ ਕਰੀਏ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ, ਕਿਉਂਕਿ ਇਹਨਾਂ ਜਿਹੜੀਆਂ ਪਿਛਲੀਆਂ ਚੀਜ਼ਾਂ ਸੀ ਉਹਨਾਂ ਨੂੰ ਵਿਸਾਰ ਕੇ ਆਪਣੇ ਆਪ ਨੂੰ ਖਤਮ ਕਰਨ ਲੱਗੇ ਹੋਏ ਹਾਂ। ਇੱਕ ਗੱਲ ਹੋਰ ਹੈ ਜੀ, ਜਿਵੇਂ ਤੁਸੀਂ ਨੇ ਇੰਨਾ ਕੁਛ ਇਹਦੇ ਸੱਤ ਮਰਲਿਆਂ ਦੇ ਵਿੱਚ ਲਾਇਆ ਹੋਇਆ ਹੈ, ਤੇ ਤੁਸੀਂ ਸਾਨੂੰ ਪੰਛੀਆਂ ਬਾਰੇ ਵੀ ਦੱਸੋ ਜੀ, ਇੱਥੇ ਪੰਛੀ ਵੀ ਬਹੁਤ ਆਉਂਦੇ ਹੋਣਗੇ।
ਹਾਂਜੀ, ਇੱਥੇ ਪੰਛੀ ਜਾਨਵਰ ਬਹੁਤ ਸਾਰੇ ਆਉਂਦੇ ਨੇ।
ਜੀ।
ਜੇਕਰ ਆਪਾਂ ਦੁਪਹਿਰ ਦੇ ਸਮੇਂ ਆ ਕੇ ਦੇਖੀਏ ਤਾਂ ਗਰਮੀ ਦੇ ਵਿੱਚ ਸਾਰੇ ਪੰਛੀ ਇੱਥੇ ਆ ਕੇ ਤੇ ਠੰਡ ਦੇ ਵਿੱਚ ਦਰਖਤਾਂ ਦੇ ਉੱਤੇ ਬਹਿੰਦੇ ਵੀ ਨੇ, ਤੇ ਇਹਨਾਂ ਵਾਸਤੇ ਆਪਾਂ ਪਾਣੀ ਵੀ ਰੱਖਿਆ ਹੋਇਆ, ਪਾਣੀ ਦੇ ਭਾਂਡੇ ਇਹ ਭਰ ਕੇ ਸਾਰੇ ਬਗੀਚੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪਾਣੀ ਵੀ ਰੱਖਿਆ ਹੋਇਆ, ਤੇ ਇਧਰ ਸਾਫ਼ ਥਾਂ ਦੇ ਉੱਤੇ ਆਪਾਂ ਦਾਣੇ ਵੀ ਪਾ ਕੇ ਜਾਂਦੇ ਹਾਂ, ਤੇ ਇੱਥੋਂ ਪੰਛੀ ਦਾਣੇ ਵੀ ਚੁਗਦੇ ਨੇ, ਪਾਣੀ ਵੀ ਪੀਂਦੇ ਨੇ, ਤੇ ਇੱਥੇ ਰਹਿੰਦੇ ਵੀ ਨੇ ਪੰਛੀ।
ਬੈਠਦੇ ਨੇ। ਜੀ ਜੀ। ਦੇਖੋ ਜੀ। ਜੀ ਜੀ ਜੀ। ਜੀ। ਦੇਖੋ ਜੀ, ਸਾਡੇ ਵੀਰ ਦੀ ਕਿੰਨੀ ਸੋਹਣੀ ਸੋਚ ਹੈਗੀ। ਦੇਖੋ ਚਿੜੀਆਂ ਦੀ ਚੀਂ ਚੀਂ ਅਸੀਂ ਵਿਸਰ ਗਏ ਹਾਂ ਉਹ ਚੀਜ਼ਾਂ ਤੋਂ, ਅਸੀਂ ਸਾਡੇ ਕੰਨ ਤਰਸਦੇ ਨੇ ਉਹ ਚੀਜ਼ਾਂ ਨੂੰ, ਜਿਹੜੀਆਂ ਚਿੜੀਆਂ ਦੀ ਚੀਂ ਚੀਂ ਹੁੰਦੀ ਸੀਗੀ। ਅਸੀਂ ਸਾਡੇ ਪੁਰਾਤਨ ਇੱਕ ਨਲਕੇ ਹੁੰਦੇ ਸੀ, ਨਲਕੇ ਗੇੜਦੇ ਤਾਂ ਉੱਥੇ ਪਾਣੀ ਪੀਂਦੀਆਂ, ਚੀਂ ਚੀਂ ਕਰਦੀਆਂ ਚਿੜੀਆਂ, ਤੇ ਘੁੱਗੀਆਂ ਗਟਾਰਾਂ ਨੂੰ ਅਸੀਂ ਦੇਖਦੇ ਸੀ, ਜਿਹੜਾ ਸਾਰਾ ਸਾਡੇ ਕੋਲੋਂ ਅਲੋਪ ਹੋ ਗਿਆ, ਸਭ ਕੁਝ ਅਲੋਪ ਹੁੰਦਾ ਜਾਂਦਾ। ਦੋਸਤੋ, ਸਾਡੇ ਵੀਰ ਨੇ ਜੇ ਦਰਖਤ ਲਾਏ ਨੇ ਸੱਤ ਮਰਲਿਆਂ ਦੇ ਵਿੱਚ, ਤਾਂ ਇੱਥੇ ਆ ਕੇ ਪੰਛੀ ਵੀ ਬਹਿੰਦੇ ਨੇ, ਤਾਂ ਇਹਨਾਂ ਨੇ ਪਾਣੀ ਪੀਣ ਵਾਸਤੇ ਭਾਂਡੇ ਵੀ ਰੱਖੇ ਹੋਏ ਨੇਗੇ, ਕਿਉਂਕਿ ਪਲਾਸਟਿਕ ਦੇ ਡੱਬੇ ਵੱਢ ਕੇ ਰੱਖੇ ਹੋਏ ਨੇਗੇ, ਜਿਹਦੇ ਵਿੱਚ ਘੁੱਗੀਆਂ ਗਟਾਰਾਂ ਆ ਕੇ ਚਿੜੀਆਂ ਇਹਦੇ ਵਿੱਚ ਪਾਣੀ ਪੀਂਦੀਆਂ ਨੇ। ਤੇ ਬਹੁਤ ਵੱਡਾ ਸੰਦੇਸ਼ ਆ, ਕਿਉਂਕਿ ਸਾਰਿਆਂ ਨੂੰ ਇੱਕ ਜੀਵਨ ਜਿਹੜਾ ਚੰਗਾ ਜੀਵਨ ਆ, ਸਾਡੇ ਪੰਛੀ ਨੇ ਜਿਹੜੇ ਆਲ੍ਹਣੇ ਪਾਉਂਦੇ ਨੇ, ਜਿਵੇਂ ਬੇਰੀਆਂ ਨੇ ਜਾਂ ਨਿੰਮ ਤੂਤ ਕੁਛ ਵੀ ਹੋ ਗਿਆ, ਉਹਦੇ ਉੱਤੇ ਆਪਣੇ ਆਲ੍ਹਣੇ ਆਪ ਬਣਾ ਲੈਂਦੇ ਨੇ ਜੀ। ਤੋਂ ਬਹੁਤ ਵਧੀਆ ਜੀ, ਸਾਡੇ ਵੀਰ ਦਾ ਇਹ ਸੰਦੇਸ਼ ਵੀ ਬਹੁਤ ਚੰਗਾ ਜੀ, ਬਹੁਤ ਬਹੁਤ ਵਧੀਆ ਜੀ।
ਹਾਂਜੀ, ਕਿਉਂਕਿ ਕੁਦਰਤੀ ਵਾਤਾਵਰਨ ਦੇ ਵਿੱਚ ਆ ਕੇ ਜਿੱਥੇ ਇਹ ਦਰਖਤਾਂ ਦੀ ਠੰਡੀ ਛਾਂ ਆਉਂਦੀ ਹੈਗੀ, ਉੱਥੇ ਹਵਾ ਵੀ ਸ਼ੁੱਧ ਆਉਂਦੀ ਹੈ। ਘਰ ਦੇ ਵਿੱਚ ਆਪਾਂ ਪੱਖੇ ਲਾ ਕੇ, ਕੂਲਰ ਲਾ ਕੇ ਬੈਠੇ ਰਹਿੰਦੇ ਹਾਂ, ਪਰ ਫਿਰ ਵੀ ਆਪਾਂ ਨੂੰ ਬੜੀ ਗਰਮੀ ਮਹਿਸੂਸ ਹੁੰਦੀ ਹੈ, ਉਹ ਆਨੰਦ ਨਹੀਂ ਆਉਂਦਾ। ਇੱਥੇ ਕੋਈ ਪੱਖਾ ਨਹੀਂ, ਕੋਈ ਕੂਲਰ ਨਹੀਂ ਹੁੰਦਾ। ਅਸੀਂ ਕਈ ਵਾਰ ਦੁਪਹਿਰ ਵੇਲੇ ਇੱਥੇ ਆ ਕੇ ਜਦੋਂ ਆਉਂਦੇ ਹਾਂ ਤਾਂ ਬੜੀ ਠੰਡੀ ਹਵਾ ਆਉਂਦੀ ਹੈ ਤੇ ਠੰਡਾ ਵਾਤਾਵਰਨ ਆ, ਬਿਲਕੁਲ ਇੱਥੇ ਕਿਸੇ ਤਰ੍ਹਾਂ ਦੀ ਤਪਸ਼ ਨਹੀਂ ਹੁੰਦੀ, ਬੜਾ ਆਨੰਦ ਆਉਂਦਾ ਹੈ। ਤੇ ਜਦੋਂ ਪੰਛੀ ਜਾਨਵਰ ਦੁਪਹਿਰ ਵੇਲੇ ਇੱਥੇ ਆ ਕੇ ਸਾਰੇ ਬੜਾ ਇੱਥੇ ਰੌਲਾ ਪਾਉਂਦੇ ਨੇ, ਖੇਡਦੇ ਨੇ, ਤਾਂ ਬੜਾ ਕੁਦਰਤੀ ਆਨੰਦ ਬਣਦਾ ਹੈਗਾ। ਤੇ ਇਸ ਕਰਕੇ ਆਪਾਂ ਜਿੰਨੀ ਕੁ ਵੀ ਕਿਸੇ ਕੋਲ ਥਾਂ ਹੈ, ਕਿਸੇ ਕੋਲ ਮਰਲਾ ਦੋ ਮਰਲੇ, ਜੇਕਰ ਕਿਸੇ ਕੋਲ ਦਰਖਤ ਲਾਉਣ ਵਾਸਤੇ ਵੀ ਥਾਂ ਨਹੀਂ ਹੈ, ਤਾਂ ਇਹ ਆਪਾਂ ਛੋਟੇ ਜਿਹੜੇ ਪੌਦੇ ਨੇ ਇਹਨਾਂ ਨੂੰ ਘਰ ਦੇ ਵਿੱਚ ਗਮਲਿਆਂ ਵਿੱਚ ਵੀ ਲਾ ਸਕਦੇ ਹਾਂ।
ਤੇ ਉਹਦੇ ਨਾਲ ਆਪਣੇ ਘਰ ਦਾ ਮਾਹੌਲ ਵੀ ਬਹੁਤ ਵਧੀਆ ਬਣੂਗਾ, ਹਵਾ ਵੀ ਸ਼ੁੱਧ ਹੋਊਗੀ ਤੇ ਇਹ ਆਪਾਂ ਚੀਜ਼ਾਂ ਘਰ ਦੇ ਵਿੱਚ ਵਰਤ ਵੀ ਸਕਾਂਗੇ। ਸੋ ਇਹ ਉਪਰਾਲਾ ਆਪਾਂ ਨੂੰ ਸਾਰਿਆਂ ਨੂੰ ਕਰਨਾ ਚਾਹੀਦਾ।
ਦੇਖੋ ਜੀ, ਹਾਂਜੀ, ਆਨੰਦਮਈ ਜੀਵਨ। ਦੇਖੋ ਜੀ, ਆਨੰਦਮਈ ਜੀਵਨ ਕੀ ਹੈ? ਇਹ ਆਨੰਦਮਈ ਜੀਵਨ ਹੈ ਨਹੀਂ ਪਰ ਅਸੀਂ ਤਾਂ ਏਸੀ ਰੂਮਾਂ ਦੇ ਵਿੱਚ ਜਾਂ ਕੂਲਰ ਲਾ ਕੇ ਅਸੀਂ ਆਪਣਾ ਜਿਹੜਾ ਸਰੀਰ ਹੈ ਉਹ ਬਿਲਕੁਲ ਖਰਾਬ ਕਰਦੇ ਜਾ ਰਹੇ ਹਾਂ ਜੀ। ਇੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜਿਹੜੀ ਕਲੋਨੀ ਹੈ, ਇਹਦੇ ਵਿੱਚ ਘੱਟੋ ਘੱਟ ਚਾਰ ਸੌ ਚਾਰ ਤੋਂ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਘਰ ਹੋਊਗਾ ਜੀ, ਜਿਹਦੇ ਵਿੱਚ ਸਾਡੇ ਵੀਰ ਨੇ ਇਹ ਬਾਗ ਬਗੀਚਾ ਲਾਇਆ। ਘੱਟੋ ਘੱਟ ਪੰਦਰਾਂ, ਵੀਹ, ਪੱਚੀ ਘਰਾਂ ਨੂੰ ਇਹ ਆਕਸੀਜਨ ਆਰਾਮ ਨਾਲ ਦੇ ਸਕਦਾ ਜੀ, ਆਰਾਮ ਨਾਲ ਜ਼ਿੰਦਗੀ ਜਿਹੜੀ ਜਿਉ ਸਕਦੇ ਆ। ਆਨੰਦਮਈ ਜੀਵਨ ਦਾ ਕੀ ਮਤਲਬ ਹੈ ਜੀ? ਇਹ ਸਭ ਤੋਂ ਵੱਡੀ ਸੋਹਣੀ ਜ਼ਿੰਦਗੀ ਹੈ। ਇੱਥੇ ਸਾਡਾ ਜੀ ਵੀ ਲੱਗਦਾ ਜਦੋਂ ਵੀਰ ਜੀ ਉਰੇ ਆਉਂਦੇ ਨੇ, ਅਸੀਂ ਵੀ ਇਹਨਾਂ ਕੋਲ ਗੇੜਾ ਮਾਰਦੇ ਰਹਿੰਦੇ ਹਾਂ। ਜਦੋਂ ਗੁੱਡ ਗਡਾਈ ਕਰਦੇ ਨੇ ਜਾਂ ਇਹ ਕੋਈ ਰੇਹ ਵਗੈਰਾ ਪਾਉਂਦੇ ਨੇ, ਅਸੀਂ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ। ਤਾਂ ਸਾਡੇ ਵੀਰ ਨੇ ਬਹੁਤ ਸੋਹਣੀ ਕੋਸ਼ਿਸ਼ ਕੀਤੀ ਹੈ। ਵੀਰ ਜੀ, ਸਾਰੇ ਸਾਡਾ ਤਾਂ ਇਹੀ ਸੰਦੇਸ਼ ਹੈ ਕਿ ਸਾਰੇ ਜਾਣੇ ਵਧੀਆ ਇਹਦੇ ਉੱਤੇ ਅਮਲ ਕਰਿਓ। ਅਮਲ ਕਰਕੇ ਆਪਣੇ ਘਰ ਦੇ ਵਿੱਚ ਬਾਗ, ਜਿਸ ਤਰ੍ਹਾਂ ਕਿ ਗਮਲੇ ਵੀਰ ਜੀ ਨੇ ਕਿਹਾ ਕਿ ਗਮਲਿਆਂ ਦੇ ਵਿੱਚ ਵੀ ਤੁਸੀਂ ਕੋਈ ਪੌਦੇ ਬੂਟੇ ਲਾ ਸਕਦੇ ਹੋ, ਬੇਲਾਂ ਵੀ ਲਾ ਸਕਦੇ ਹੋ। ਆਪਣੇ ਘਰ ਦਾ ਮਾਹੌਲ ਵੀ ਵਧੀਆ ਹੁੰਦਾ ਤੇ ਹਰੇਵਾਈ ਵੀ ਹੁੰਦੀ ਹੈ। ਸਵੇਰੇ ਉੱਠਦੇ ਆ, ਕਹਿੰਦੇ ਹਰੇਵਾਈ ਚੰਗੀ ਹੁੰਦੀ ਹੈ ਜਦੋਂ ਸਵੇਰੇ ਉੱਠ ਕੇ ਆਪਾਂ ਹਰੇਵਾਈ ਨੂੰ ਮੱਥੇ ਲਾਉਂਦੇ ਹਾਂ
ਆਹ ਦਰਖਤ ਆਪਣੇ ਜਿਹੜੇ ਕੁਝ ਪਿਛਲੇ ਸਮੇਂ ਲਾਏ ਨੇ ਤੇ ਕੁਝ ਕੁਦਰਤੀ ਤੌਰ ਤੇ ਬਰਸਾਤਾਂ ਦੇ ਵਿੱਚ ਜਿਹੜੇ ਆਪਣੇ ਆਪ ਹੋਏ ਨੇ, ਇਹਨਾਂ ਦੀ ਆਪਾਂ ਸੰਭਾਲ ਕੀਤੀ ਹੈ।
ਜੀ। ਜੀ ਜੀ।
ਸੋ ਇਹ ਦੇਖੋ ਵੱਡੇ ਵੱਡੇ ਦਰਖਤ ਉਹ ਪੁਰਾਣੇ, ਤੇ ਇੱਧਰ ਵੀ ਤੇ ਹੋਰ ਵੀ ਦਰਖਤ ਹੋ ਰਹੇ ਨੇ, ਤੇ ਕੁਝ ਬੂਟੇ ਆਪਾਂ ਆਉਣ ਵਾਲੇ ਪੰਜ ਸੱਤ ਦਿਨਾਂ ਦੇ ਵਿੱਚ ਹੋਰ ਵੀ ਇੱਥੇ ਬੂਟੇ ਲਾਵਾਂਗੇ, ਤੇ ਫਲਦਾਰ ਬੂਟੇ ਵੀ ਤੇ ਆਯੁਰਵੈਦਿਕ ਤੇ ਕਾਫੀ ਚੀਜ਼ਾਂ ਦੀ ਘਾਟ ਹੈ।
ਲਾਵਾਂਗੇ ਜੀ। ਜੀ ਜੀ ਜੀ।
ਤੇ ਜਿਵੇਂ ਆਪਾਂ ਨੇ ਦੋ ਪੇਡੇ ਇਸ ਸਮੇਂ ਕੁਆਰ ਦੇ ਲਾਏ ਨੇ, ਜਿਹਨੂੰ ਐਲੋਵੇਰਾ ਕਹਿੰਦੇ ਆ, ਉਹ ਵੀ ਬੜੀ ਫਾਇਦੇਮੰਦ ਚੀਜ਼ ਹੈ ਤੇ ਬਹੁਤ ਆਪਣੇ ਜੀਵਨ ਦੇ ਵਿੱਚ ਰੋਜ਼ਾਨਾ ਕੰਮ ਆਉਣ ਵਾਲੀ ਚੀਜ਼ ਹੈ।
ਜੀ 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 ਜੀ।
ਤੇ ਆਪਾਂ ਥੋੜ੍ਹੇ ਬੂਟੇ ਲਾਏ ਨੇ, ਕੁਛ ਹੋਰ ਲਾਵਾਂਗੇ। ਇਸ ਕਰਕੇ ਆਪਾਂ ਆਉਣ ਵਾਲੇ ਸਮੇਂ 'ਚ ਮਹਾਰਾਜ ਕਿਰਪਾ ਕਰੇ ਵੀ ਆਉਂਦੇ ਸਾਲ ਨੂੰ ਇੱਥੇ ਇਹ ਬਾਗ ਬਗੀਚਾ ਵਧੀਆ ਢੰਗ ਨਾਲ ਪ੍ਰਫੁੱਲਤ ਹੋਵੇ ਤੇ ਇੱਥੇ ਵਾਤਾਵਰਨ ਵੀ ਸ਼ੁੱਧ ਹੋਵੇ ਤੇ ਆਪਣੇ ਖਾਣ ਪੀਣ ਵਾਸਤੇ ਜਿਹੜੇ ਫਲ ਨੇ ਤੇ ਸਬਜ਼ੀਆਂ ਨੇ ਉਹ ਵੀ ਆਪਾਂ ਵੀ ਛਕੀਏ ਤੇ ਆਪਣੇ ਗੁਆਂਢੀਆਂ ਨੂੰ ਵੀ, ਆਪਣੇ ਭੈਣ ਭੈਣ ਭਰਾਵਾਂ ਨੂੰ ਹੋਰ ਨੂੰ ਵੀ ਇਹ ਚੀਜ਼ਾਂ ਦੱਸੀਏ, ਦਿਖਾਈਏ ਤੇ ਨਾਲੇ ਵਰਤਾਈਏ।
ਹੋਰ ਵਧੀਆ ਹੋਵੇ ਜੀ, ਪ੍ਰਫੁੱਲਤ ਹੋਵੇ ਜੀ ਤੇ ਤੇ
ਕਿਉਂਕਿ ਜਿੱਥੇ ਗੁਰੂ ਸਾਹਿਬ ਨੇ ਸਾਨੂੰ ਕਿਰਤ ਕਰਨ ਦਾ ਸੰਦੇਸ਼ ਦਿੱਤਾ ਹੈ, ਕਿਰਤ ਕਰੋ, ਉੱਥੇ ਨਾਮ ਜਪਣ ਦਾ ਨਾਮ ਜਪੋ ਤੇ ਵੰਡ ਛਕੋ। ਜੇ ਕੋਈ ਸ਼ੁੱਧਤਾ ਨਾਲ ਆਪਣੇ ਕੋਲ ਚੀਜ਼ ਤਿਆਰ ਹੁੰਦੀ ਹੈ ਤਾਂ ਜਿੱਥੇ ਆਪਾਂ ਆਪ ਵਰਤਣੀ ਹੈ, ਉੱਥੇ ਆਪਣੇ ਦੂਸਰੇ ਵੀ ਭੈਣ ਭਰਾਵਾਂ ਨੂੰ ਆਪਾਂ ਸ਼ੁੱਧਤਾ ਦੀਆਂ ਚੀਜ਼ਾਂ ਦਿਓ ਅਤੇ ਉਹਨਾਂ ਨੂੰ ਨਾਲ ਇਹ ਸੰਦੇਸ਼ ਦਿਓ।
ਵੰਡ ਛਕੋ ਜੀ, ਦਿਓ,
ਤੇ ਜੇਕਰ ਆਪਾਂ ਸਾਰੇ ਰਲ ਮਿਲ ਕੇ ਉੱਦਮ ਕਰਾਂਗੇ ਤਾਂ ਇਹ ਸਾਰਾ ਆਪਣਾ ਮਾਹੌਲ ਵੀ ਵਧੀਆ ਹੋਵੇਗਾ, ਵਾਤਾਵਰਨ ਵੀ ਸ਼ੁੱਧ ਹੋਵੇਗਾ ਅਤੇ ਸਾਰਿਆਂ ਦਾ ਜਿਹੜਾ ਸਰੀਰ ਹੈ ਉਹ ਵੀ ਤੰਦਰੁਸਤ ਹੋਵੇਗਾ ਤੇ ਸਾਰੇ ਖੁਸ਼ ਹੋਣਗੇ।
ਉਹ ਤੰਦਰੁਸਤ ਹੋਵੇਗਾ ਜੀ।
ਸਰਬੱਤ ਦੇ ਭਲੇ ਦੀ ਇਹ ਤੇ ਬੇਨਤੀ ਹੈ ਜਿਹੜੀ ਸਾਰਿਆਂ ਨੇ ਪ੍ਰਵਾਨ ਕਰਨੀ।
ਤੇ ਜਿਵੇਂ ਕਿ ਹੁਣ ਜੀ ਗੁਰਬਾਣੀ ਹੈ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲਾਂ ਸਾਨੂੰ ਜਿਹੜਾ ਸੰਦੇਸ਼ ਦੇ ਗਏ ਨੇ ਉਹ ਪੁਕਾਰ ਗਏ ਨੇ ਆਪਣੀ ਬਾਣੀ ਦੇ ਵਿੱਚ। ਉਹਨਾਂ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਜਿਹੜਾ ਸੰਦੇਸ਼ ਦਿੱਤਾ ਹੋਇਆ ਹੈ। ਤੇ ਅਸੀਂ ਹਰ ਟਾਈਮ ਪੜ੍ਹਦੇ ਵੀ ਹਾਂ ਜੀ, ਗੁਰਬਾਣੀ ਪੜ੍ਹਦੇ ਵੀ ਹਾਂ, ਨਿੱਤ ਸੁਣਦੇ ਵੀ ਹਾਂ, ਪਰ ਸੱਜਣੋ ਅਸੀਂ ਇਹ ਗੱਲਾਂ ਦੇ ਉੱਤੇ ਅਮਲ ਨਹੀਂ ਕੀਤਾ ਹੈਗਾ ਕਦੇ। ਇਹ ਸਾਡੇ ਜਗਦੇਵ ਸਿੰਘ ਜੀ ਨੇ, ਇਹ ਕਿਸੇ ਦੇ ਘਰ ਦੇ ਵਿੱਚ ਮਰਗਤ ਦਾ ਭੋਗ ਹੈ ਜਾਂ ਅਖੰਡ ਪਾਠ ਹੈ, ਕੁਛ ਵੀ ਹੈ, ਤੇ ਉੱਥੇ ਜਾ ਕੇ ਸਾਹਿਬ ਦੀ ਬਾਣੀ ਨੂੰ ਪੜ੍ਹਦੇ ਨੇ ਤੇ ਉਹਨਾਂ ਨੂੰ ਸੁਣਾਉਂਦੇ ਵੀ ਨੇ, ਪਰ ਆਪ ਉਹਨਾਂ ਦੇ ਗੁਰਬਾਣੀ ਦੇ ਉੱਪਰ ਅਮਲ ਕਰਕੇ ਵੀਰ ਨੇ ਇਹ ਬਾਗ ਬਗੀਚਾ ਤਿਆਰ ਕੀਤਾ ਜੀ। ਦੇਖੋ, ਇਹੀ ਸਭ ਤੋਂ ਵੱਡੀ ਮਹਾਨਤਾ ਹੈ, ਇਹੀ ਸਭ ਤੋਂ ਵੱਡੀ ਨਿਮਰਤਾ, ਪਿਆਰ, ਸਤਿਕਾਰ ਹੈ, ਜੇ ਅਸੀਂ ਗੁਰੂਆਂ ਦੇ ਚੱਲੇ ਹੋਏ ਉਪਦੇਸ਼ ਦੇ ਉੱਤੇ ਚੱਲਾਂਗੇ, ਦੱਸੇ ਹੋਏ ਉਪਦੇਸ਼ ਦੇ ਉੱਤੇ ਚੱਲਾਂਗੇ, ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਾਢੇ ਪੰਜ ਸੌ ਸਾਲ ਪਹਿਲਾਂ ਬਾਣੀ ਦੇ ਵਿੱਚ ਲਿਖ ਦਿੱਤਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਸੀਂ ਤਾਂ ਹਵਾ ਹਵਾ ਬਿਲਕੁਲ ਦੂਸ਼ਿਤ ਕਰ ਲਈ। ਹੁਣ ਕਿੰਨੀਆਂ ਗੱਡੀਆਂ, ਕਾਰਾਂ, ਮੋਟਰਸਾਈਕਲ ਵਗੈਰਾ ਅਸੀਂ ਦੱਬੀ ਫਿਰਦੇ ਹਾਂ, ਪਰ ਆਪਣੀ ਹਵਾ ਦਾ ਅਸੀਂ ਖਿਆਲ ਨਹੀਂ ਰੱਖ ਰਹੇ। ਤੇ ਪਾਣੀ ਹੈ ਬਿਲਕੁਲ ਅਸੀਂ ਨੇ ਖਰਾਬ ਕਰ ਲਿੱਤਾ, ਜਿਹਦੇ ਵਿੱਚੋਂ ਕਾਲਾ ਕਾਲਾ ਪੀਲੀਆ ਤਿਆਰ ਹੋ ਜਾਂਦਾ, ਸਾਡੇ ਲੀਵਰ ਨੂੰ ਬਿਲਕੁਲ ਖਰਾਬ ਕਰ ਰਿਹਾ। ਕੈਂਸਰ ਦੀ ਬਿਮਾਰੀ ਘਰ ਘਰ ਦੇ ਵਿੱਚ ਆ ਦੋਸਤੋ। ਤੇ ਜਿਵੇਂ ਹੁਣ ਧਰਤੀ ਹੈ, ਧਰਤੀ ਨੂੰ ਅਸੀਂ ਅੱਗਾਂ ਲਾ ਕੇ ਉਹਦੀ ਹਿੱਕ ਸਾੜ ਰਹੇ ਹਾਂ। ਜਿਹੜੇ ਧਰਤੀ ਦੇ ਵਿੱਚੋਂ ਕੁਦਰਤੀ ਤੌਰ ਤੇ ਜੀਵ ਜੰਤੂ ਨੇ, ਜਿਹੜੇ ਫਸਲਾਂ ਨੂੰ ਬਿਲਕੁਲ ਇੱਕ ਤਾਕਤਵਰ ਤਾਕਤ ਦਿੰਦੇ ਨੇ, ਜਿਵੇਂ ਗਡੋਲੇ ਲਾ ਲਓ ਜਾਂ ਕੁਛ ਵੀ ਲਾ ਲਓ, ਪਰ ਉਹਨਾਂ ਨੂੰ ਅਸੀਂ ਨੇ ਬਿਲਕੁਲ ਫੂਕਣਾ ਸ਼ੁਰੂ ਕਰ ਦਿੱਤਾ। ਅਸੀਂ ਤਾਂ ਸਿਰਫ ਇਹਨਾਂ ਚੀਜ਼ਾਂ ਤੇ ਹੀ ਰਹਿ ਗਏ, ਰੇਹਾਂ ਸਪਰੇਹਾਂ ਤੇ ਹੀ ਰਹਿ ਗਏ ਸੱਜਣੋ, ਆਪਣੀ ਜ਼ਿੰਦਗੀ ਬਾਰੇ ਨਹੀਂ ਅਸੀਂ ਸੋਚਦੇ। ਦੇਖੋ, ਧਰਤੀ ਨੂੰ ਅੱਗ ਲਾ ਕੇ ਅਸੀਂ ਜਿਹੜੇ ਰੋਡਾਂ ਦੇ ਉੱਪਰ ਦਰਖਤ ਹੁੰਦੇ ਨੇ, ਮੈਂ ਕਈ ਵਾਰੀ ਅਕਸਰ ਦੇਖਦਾ ਰੋਡਾਂ ਦੇ ਉੱਪਰ ਜਾਂਦੇ ਹਾਂ ਤਾਂ ਬਿਲਕੁਲ ਸਤਿਆਨਾਸ਼ ਕਰਿਆ ਪਿਆ ਹੁੰਦਾ, ਜਿਹਦੇ ਕੋਲੋਂ ਸਾਨੂੰ ਆਕਸੀਜਨ ਮਿਲਦੀ ਹੈ, ਜਿਹਦੇ ਕੋਲੋਂ ਸਾਨੂੰ ਚੰਗੀ ਆਕਸੀਜਨ ਮਿਲਦੀ ਹੈ ਤੇ ਆਪਣੇ ਆਪ ਨੂੰ ਜਿੰਦਾ ਰਹਿਣ ਵਾਸਤੇ ਬਹੁਤ ਸੋਹਣਾ ਜਿਹੜਾ ਸੰਦੇਸ਼ ਸਾਡੇ ਵੀਰ ਜੀ ਨੇ ਦਿੱਤਾ ਤੇ ਦਰਖਤਾਂ ਨੂੰ ਬਚਾਉਣ ਦੀ ਜਿਹੜੀ ਗੱਲ ਹੈ, ਤੇ ਵੀਰ ਜੀ ਨੇ ਬਹੁਤ ਸੋਹਣਾ ਬਾਗ ਬਗੀਚਾ ਲਾਇਆ ਹੋਇਆ ਜੀ, ਤੇ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਡੇ ਵੀਰ ਜੀ ਨੂੰ।
ਹਾਂਜੀ, ਤੇ ਇੰਨਾ ਕੁ ਆਪਾਂ ਨੇ ਉਦਮ ਕੀਤਾ ਹੈ ਤੇ ਲੱਗਦਾ ਹੈ ਕਿ ਆਪ ਸਭ ਵੀਰ ਭਰਾਵਾਂ ਨੂੰ ਇਹ ਵਧੀਆ ਲੱਗੇਗਾ। ਤੇ ਸਭ ਤੋਂ ਪਹਿਲਾਂ ਅਸੀਂ ਕਣਕਵਾਲ ਟੀਵੀ ਦੇ ਇਹ ਜਿਹੜੇ ਸੰਚਾਲਕ ਵੀਰਾਂ ਦਾ, ਪੂਰੀ ਟੀਮ ਦਾ ਸਾਡੇ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਬਸਤੀ ਕਣਕਵਾਲ ਭੰਗੂਆਂ ਵਿਖੇ ਪਹੁੰਚਣ ਤੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਅਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਸੰਦੇਸ਼ ਤੇ ਸਾਰੇ ਤੁਹਾਡੇ ਵੀਰਾਂ ਤੱਕ ਪਹੁੰਚਾਉਣ ਵਾਸਤੇ ਯਤਨ ਕੀਤਾ ਹੈ ਤੇ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਦੂਸਰੇ ਨੰਬਰ ਤੇ ਬਸ ਇਹੀ ਬੇਨਤੀ ਹੈ ਵੀ ਇਹ ਜਿਹੜਾ ਉਦਮ ਹੈਗਾ, ਇਹ ਆਪਾਂ ਹਰ ਇੱਕ ਕਰ ਸਕਦਾ ਹੈ, ਕੋਈ ਐਸੀ ਗੱਲ ਨਹੀਂ ਹੈ ਕਿ ਕੋਈ ਵੀ ਬੰਦਾ ਨਾ ਕਰ ਸਕੇ। ਜੇਕਰ ਆਪਣੇ ਕੋਲ ਥਾਂ ਦੀ ਘਾਟ ਹੈ ਤਾਂ ਆਪਾਂ ਇਹ ਆਪਣਾ ਗਮਲਿਆਂ ਦੇ ਵਿੱਚ ਵੀ ਲਾ ਸਕਦੇ ਹਾਂ, ਤੇ ਜੇਕਰ ਘਰ ਦੇ ਮੈਂਬਰ ਦਾ ਇੱਕ ਇੱਕ ਮੈਂਬਰ ਇੱਕ ਇੱਕ ਬੂਟਾ ਵੀ ਲਾਵੇ ਤਾਂ ਵੀ ਜੇਕਰ ਘਰ ਦੇ ਵਿੱਚ ਚਾਰ ਮੈਂਬਰ ਨੇ ਤਾਂ ਵੀ ਚਾਰ ਬੂਟੇ ਲੱਗਣਗੇ ਤੇ ਪੰਜ ਮੈਂਬਰ ਨੇ ਪੰਜ ਬੂਟੇ। ਜੇਕਰ ਆਪਾਂ ਉਸ ਤਰ੍ਹਾਂ ਨਹੀਂ ਲਾ ਸਕਦੇ, ਕਿਸੇ ਦਾ ਜਨਮ ਦਿਨ ਹੈ, ਕੋਈ ਖੁਸ਼ੀ ਦੇ ਮੈਰਿਜ ਐਨਵਰਸਰੀ ਹੈ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਇਹ ਖੁਸ਼ੀ ਦੇ ਸਮਾਗਮ ਨੇ, ਉਹਨਾਂ ਦੀ ਯਾਦ ਵਿੱਚ ਵੀ ਆਪਾਂ ਇੱਕ ਇੱਕ ਬੂਟਾ ਲਾਈਏ ਤਾਂ ਵੀ ਆਪਣੇ ਜੀਵਨ ਦੇ ਵਿੱਚ ਆਪਾਂ ਬਹੁਤ ਸਾਰੇ ਬੂਟੇ ਲਾ ਕੇ ਇਸ ਵਾਤਾਵਰਨ ਨੂੰ ਆਪਾਂ ਬਹੁਤ ਸੋਹਣਾ ਬਣਾ ਸਕਦੇ ਹਾਂ ਤੇ ਸ਼ੁੱਧ ਬਣਾ ਸਕਦੇ ਹਾਂ, ਜਿਹਦੇ ਨਾਲ ਸਾਨੂੰ ਸ਼ੁੱਧ ਹਵਾ ਮਿਲੂਗੀ ਤੇ ਸ਼ੁੱਧ ਸਾਡਾ ਪਾਣੀ ਹੋਊਗਾ, ਸ਼ੁੱਧ ਸਾਡੀ ਧਰਤੀ ਹੋਊਗੀ ਜਿੱਥੋਂ ਸਾਨੂੰ ਸ਼ੁੱਧ ਭੋਜਨ ਮਿਲੂਗਾ ਤੇ ਸ਼ੁੱਧ ਭੋਜਨ ਦੇ ਨਾਲ ਸਾਡਾ ਜੀਵਨ ਵੀ ਸ਼ੁੱਧ ਹੋਊਗਾ।
ਜੀ ਜੀ ਬਹੁਤ ਸਾਰਾ ਸੁਧਾਰ ਹੋ ਸਕਦਾ। ਜੀ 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 ਜੀ।
ਸੋ ਇਹ ਬੇਨਤੀ ਹੈ ਦੁਬਾਰਾ ਫੇਰ ਕਣਕਵਾਲ ਟੀਵੀ ਚੈਨਲ ਵਾਲੇ ਵੀਰਾਂ ਦਾ, ਸਮੁੱਚੀ ਟੀਮ ਦਾ ਅਸੀਂ ਕਣਕਵਾਲ ਭੰਗੂਆਂ ਵਿਖੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂਜੀ।
ਸੋ ਜੇਕਰ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ ਲੱਗੀ। ਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।